ਨਸ਼ਾ ਜਿਹੜਾ ਵਾ ਘਰ ਦੇ ਭਾਂਡੇ ਤੱਕ ਵਕਾ ਦਿੰਦਾ, ਪਰ ਇਹ ਨਹੀਂ ਸੀ ਪਤਾ ਵੀ ਘਰਾਂ ਦੇ ਘਰ ਬਰਬਾਦ ਵੀ ਕਰਕੇ ਰੱਖ ਦਿੰਦਾ। ਜਿਸ ਕੋਠੀ ਤੁਸੀਂ ਲੈ ਕੇ ਆਏ ਹੋ, ਜਿਸ ਦੇ ਹਾਲਾਤ ਅਸੀਂ ਦੇਖੇ ਨੇ, ਦਿਨੇ ਵੀ ਜਾਣ ਲੱਗਾ ਡਰ ਲੱਗਦਾ, ਇਹਨਾਂ ਦੇ ਹਾਲਾਤ ਬਣੇ ਪਏ ਨੇ। ਇਹ ਸਾਰਾ ਮਾਮਲਾ ਕੀ ਆ? ਤਾਇਆ ਜੀ ਦਾ ਕੀ ਨਾਂ ਸੀ ਤੇ ਕਿਸ ਤਰ੍ਹਾਂ ਕਤਲ ਹੋਇਆ ਉਹਨਾਂ ਦਾ?
ਉਹ ਕੋਠੀ ਕਿਸੇ ਵੱਲੋਂ ਨਹੀਂ ਉਜਾੜੀ ਗਈ, ਉਹ ਉਸ ਕੋਠੀ ਦੇ ਮਾਲਕ ਵੱਲੋਂ ਕੋਠੀ ਉਜਾੜੀ ਗਈ ਹੈ ਨਸ਼ੇ ਦੇ ਵਿੱਚ, ਜਿੱਥੇ ਉਹਨੇ ਉਹ ਆਪਣਾ ਘਰ ਉਜਾੜਿਆ, ਨਾਲ ਸਾਡਾ ਜਿਹੜਾ ਸਾਡਾ ਵੀ ਪਰਿਵਾਰ ਉਜਾੜ ਕੇ ਰੱਖ ਦਿੱਤਾ ਇੱਕ ਨਸ਼ੇ ਦੀ ਲਤ ਨੇ। ਕਬਾੜ ਦਾ ਕੰਮ ਕੀਤਾ, ਕਬਾੜ ਦੇ ਕੰਮ 'ਚ ਉਹਨਾਂ ਨੇ ਮਤਲਬ ਬੜੀ ਮਿਹਨਤ ਕੀਤੀ ਤੇ ਚੰਗਾ ਪੈਸਾ ਕਮਾਇਆ।
ਸ਼ੱਕ ਕਿਸ ਤਰ੍ਹਾਂ ਪਿਆ ਵੀ ਇਸ ਜਗ੍ਹਾ ਅ, ਤਾਇਆ ਜੀ ਦਾ ਕਤਲ ਹੋਇਆ ਜਾਂ ਹੋ ਸਕਦਾ ਇੱਥੇ ਕੁਝ ਮਿਲ ਸਕਦਾ? ਉਸ ਕੋਠੀ ਤੇ ਹੀ ਕਿਉਂ ਤੁਹਾਨੂੰ ਸ਼ੱਕ ਪਿਆ ਜੀ?
ਤੇ ਰੇਹੜੀ ਰੇੜ੍ਹ ਕੇ ਲੈ ਕੇ ਜਾ ਰਹੇ ਆ ਤੇ ਇੱਕਦਮ ਜਦੋਂ ਟਰਨ ਕਰਦੇ ਉੱਥੋਂ ਉਹ ਗਾਇਬ ਹੋ ਜਾਂਦੇ ਆ। ਤੇ ਆਪਾਂ ਕੋਲ ਟਾਰਚਾਂ ਸੀਗੀ ਵੱਡੀ, ਆਪਾਂ ਟਾਰਚ ਮਾਰੀ ਤੇ ਸਾਨੂੰ ਉਹਦਾ ਨਾ ਕੋਈ ਬੂਹਾ ਦਰਵਾਜ਼ਾ ਨਹੀਂ ਵਿਖਿਆ ਸਾਨੂੰ ਕੋਠੀ ਦਾ, ਸਭ ਉਜੜਿਆ ਚੁੱਕਿਆ ਸੀਗਾ ਉਹਦਾ। ਤੇ ਜਦੋਂ ਅਸੀਂ ਉਹਦੇ ਅੰਦਰ ਗਏ ਜਾਂਦੇ ਹਾਂ ਤੇ ਸਾਨੂੰ ਇੱਕ ਸੜਨ ਦੀ ਸਮੈਲ ਆਉਂਦੀ ਆ, ਤੇ ਜਦੋਂ ਅਸੀਂ ਉਹ ਸੜਨ ਵਾਲੀ ਥਾਂ 'ਤੇ ਪਹੁੰਚਦੇ, ਉਹਨਾਂ ਦੇ ਬਾਥਰੂਮ ਦੇ ਬੂਹੇ ਬਾਏ ਕੋਈ ਨਹੀਂ ਸੀਗੇ, ਤੇ ਅਸੀਂ ਬਾਥਰੂਮ ਵਾਲੀ ਜਗ੍ਹਾ 'ਤੇ ਵੇਖਦੇ, ਉੱਥੇ ਕੱਪੜਾ ਸੜ ਰਿਹਾ ਸੀਗਾ। ਅਸਲ ਵਿੱਚ ਉਹ ਤਾਇਆ ਜੀ ਦੀ ਪੱਗ ਸੀਗੀ। ਜਦੋਂ ਅਸੀਂ ਇੱਕਦਮ ਪਿੱਛੇ ਮੁੜ ਕੇ ਦੇਖਦੇ ਤਾਂ ਉਹ ਅਰਜਨ ਸਿੰਘ ਪਿੱਛੇ ਖਲੋਤਾ ਤੇ ਉਹਦੇ ਢਿੱਡ ਦੇ ਉੱਤੇ ਖੂਨ ਲੱਗਾ ਸੀ। ਜਿਹੜੀ ਉਹਨੇ ਕੋਟੀ ਪਾਈ ਸੀ, ਸਿਆਲੀ ਦਿਨ ਸੀ, ਕੋਟੀ ਦੇ ਉੱਤੇ ਕਾਫੀ ਖੂਨ ਲੱਗਾ ਸੀਗਾ। ਤੇ ਸਾਨੂੰ ਇੱਕ ਕਹੀ ਮਿਲੀ। ਕਹੀ ਦੇ ਜਿਹੜਾ ਅਗਲਾ ਚੱਪ ਹੁੰਦਾ, ਜਿਹੜਾ ਹੁੰਦਾ ਚਾਰ ਪੰਜ ਇੰਚ ਦਾ ਚੱਪਾ, ਉਹ ਉਹਦੇ ਉੱਤੇ ਚਾਰ ਪੰਜ ਇੰਚ ਦੇ ਉੱਤੇ ਜੇ ਕਿਸੇ ਦੇ ਮਾਰਿਆ ਹੁੰਦਾ ਜਿਵੇਂ ਵੀ ਉਹ ਖੂਨ ਦੇ ਨਿਸ਼ਾਨ ਲੱਗੇ ਹੋਏ ਸੀਗੇ। ਮੈਂ ਸਾਰੀ ਰਾਤ ਵੀ ਲੱਭਿਆ, ਸਾਰੀ ਰਾਤ ਆਇਡੈਂਟੀਫਾਈ ਕਰ ਗਿਆ ਸੀ ਕਤਲ ਹੋ ਗਿਆ, ਪਰ ਸਾਨੂੰ ਲਾਸ਼ ਨਹੀਂ ਲੱਭ ਰਹੀ ਸੀਗੀ। ਮੈਂ ਹੋਰ ਖੁਦਾਈ ਕੀਤੀ ਤੇ ਤਾਇਆ ਜੀ ਦਾ ਮੂੰਹ ਜਿਹੜਾ ਫਿਸਿਆ ਹੋਇਆ ਸੀਗਾ, ਇੱਟਾਂ ਮਾਰ ਮਾਰ ਕੇ ਫੇਹ ਦਿੱਤਾ ਗਿਆ ਸੀ, ਉਹ ਜਿਹੜਾ ਮੇਰੇ ਹੱਥ 'ਚ ਆ ਗਿਆ। ਥਾਣੇ ਫਿਰ ਸਾਨੂੰ ਸੁਨੇਹਾ ਆਇਆ ਵੀ ਉਹਨਾਂ ਨੇ ਉਹਨਾਂ ਦੀ ਜੇਬ 'ਚੋਂ ਜਿਹੜਾ ਪੰਜ ਹਜ਼ਾਰ ਰੁਪਇਆ ਚੋਰੀ ਕੀਤਾ, ਉਹਦਾ ਉਹਨਾਂ ਨੇ ਕਤਲ ਕਰਨ ਤੋਂ ਬਾਅਦ ਰੱਜ ਕੇ ਨਸ਼ਾ ਕੀਤਾ ਤੇ ਜਿਹੜਾ ਵਾ ਉਹ ਨਸ਼ਾ ਨਸ਼ੇ ਦੀ ਓਵਰਡੋਜ਼ ਕਰਕੇ ਜਿਹੜਾ ਬਾਅਦ 'ਚ ਉਹਨਾਂ ਦਾ ਸਿਰ ਫੇਹਿਆ ਗਿਆ ਵੀ ਇਹ ਲਾਸ਼ ਜਿਹੜੀ ਪਛਾਣੀ ਨਾ ਜਾਵੇ, ਕਿਸੇ ਦੇ ਪਛਾਣ 'ਚ ਨਾ ਆਵੇ। ਕਹਿੰਦੇ ਅਸੀਂ ਲਾਸ਼ ਦੇ ਲਾਗੇ ਬਹਿ ਕੇ ਨਸ਼ਾ ਕੀਤਾ, ਵੀ ਅਸੀਂ ਉਹ ਲਾਸ਼ ਨੂੰ ਟਿੱਚਰਾਂ ਵੀ ਕੀਤੀਆਂ, ਉਹ ਲਾਸ਼ ਦੀ ਬੇਅਦਬੀ ਵੀ ਕੀਤੀ, ਇੱਟਾਂ ਮਾਰੀਆਂ ਬਾਰ-ਬਾਰ ਉਹਨਾਂ ਦੇ ਸਿਰ ਦੇ ਉੱਤੇ। ਤੁਸੀਂ ਨਸ਼ੇ ਖਿਲਾਫ ਗੱਲ ਨਹੀਂ ਕਰਨੀ, ਸਾਨੂੰ ਥਾਣਿਆਂ 'ਚ ਸੱਦ ਕੇ ਬੇਇੱਜ਼ਤ ਕੀਤਾ ਜਾਂਦਾ, ਸਾਨੂੰ ਧਮਕੀਆਂ ਦਵਾਈਆਂ ਜਾਂਦੀਆਂ ਪ੍ਰਸ਼ਾਸਨ ਵੱਲੋਂ ਵੀ ਤੇ ਸ਼ਾਸਨ ਵੱਲੋਂ ਵੀ ਤੇ ਗੁੰਡਾ ਅਫਸਰਾਂ ਵੱਲੋਂ ਵੀ। ਸਾਨੂੰ ਐਮ ਐਲ ਏ ਧਮਕੀਆਂ ਦਿੰਦੇ ਵੀ ਤੁਸੀਂ ਆਵਾਜ਼ ਨਹੀਂ ਚੁੱਕਣੀ, ਵੀ ਤੁਸੀਂ ਸਾਨੂੰ ਥਾਣੇ ਜਿੰਨਾ ਬੇਇੱਜ਼ਤ ਕਰਨਾ ਕਰ ਲਓ, ਜਿੰਨਾ ਤੁਸੀਂ ਡਰਾਉਣਾ ਡਰਾ ਲਓ, ਪਰ ਅਸੀਂ ਸਰਕਾਰ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ ਵੀਡੀਓ ਲਗਾਤਾਰ ਪਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਅਕਸਰ ਇਹ ਕਹਾਵਤ ਬਣੀ ਆ ਵੀ ਨਸ਼ਾ ਜਿਹੜਾ ਵਾ ਘਰ ਦੇ ਭਾਂਡੇ ਤੱਕ ਵਕਾ ਦਿੰਦਾ, ਪਰ ਇਹ ਨਹੀਂ ਸੀ ਪਤਾ ਵੀ ਘਰਾਂ ਦੇ ਘਰ ਬਰਬਾਦ ਵੀ ਕਰਕੇ ਰੱਖ ਦਿੰਦਾ। ਅੱਜ ਤੁਹਾਨੂੰ ਜਿਹੜੀ ਖਬਰ ਦਿਖਾਵਾਂਗੇ ਨਾ, ਬੜੇ ਧਿਆਨ ਨਾਲ ਸੁਣਿਓ ਤੇ ਬੜੇ ਧਿਆਨ ਨਾਲ ਦੇਖਿਓ, ਕਿਉਂਕਿ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਇਸ ਕੋਠੀ ਦੀਆਂ ਵਿਖਾ ਰਹੇ ਹਾਂ ਨਾ, ਇਹ ਕਿਸੇ ਵਕਤ ਬੜੀ ਕੋਠੀ ਮਿਹਨਤ ਦੇ ਨਾਲ ਤਿਆਰ ਕੀਤੀ ਸੀ ਤੇ ਇਸ ਵਿੱਚ ਹੱਸਦਾ ਵਸਦਾ ਪਰਿਵਾਰ ਰਹਿੰਦਾ ਸੀ। ਪਰ ਅੱਜ ਤੁਸੀਂ ਹਾਲਾਤ ਦੇਖ ਲਓ ਕੀ ਨੇ, ਇਸ ਦੀਆਂ ਬੂਹੇ ਬਾਰੀਆਂ, ਇਸ ਦੀਆਂ ਚੰਗਾਠਾਂ ਤੇ ਪਤਾ ਨਹੀਂ ਕੱਲੀ ਕੱਲੀ ਜਿਹੜੀ ਚੀਜ਼ ਨਸ਼ੇ ਵਾਲੇ ਜਿਹੜੇ ਉੱਥੇ ਕਰਦੇ ਸੀ ਉਹਨਾਂ ਵੱਲੋਂ ਜਿਹੜੀ ਹੈ ਸਭ ਉਹਨੂੰ ਉਤਾਰ ਕੇ ਲਿੱਤੀ ਗਈ। ਤੇ ਅੱਜ ਦਿਨੇ ਵੀ ਜਾਣ ਲੱਗਾ ਡਰ ਲੱਗਦਾ, ਤੇ ਇਹ ਜਿਹੜੀ ਕਿਸੇ ਵਕਤ ਸੁਪਨਿਆਂ ਦਾ ਘਰ ਹੁੰਦਾ ਸੀ, ਅੱਜ ਇਹ ਭੂਤ ਬੰਗਲੇ ਦਾ ਰੂਪ ਧਾਰਨ ਕਰ ਗਿਆ। ਜੀ ਅੰਮ੍ਰਿਤਸਰ ਦੀਆਂ ਛਿਆਟੇ ਦੀਆਂ ਤਸਵੀਰਾਂ ਨੇ, ਕੱਲੀ ਕੱਲੀ ਤਸਵੀਰ ਤੁਸੀਂ ਦੇਖ ਲਿਓ ਵੀ ਨਸ਼ਾ ਕਰਨ ਦੇ ਨਾਲ ਕੀ ਕਿਹੜੇ ਹਾਲਾਤਾਂ ਵਿੱਚ ਕੀ ਬਰਬਾਦੀ ਹੋ ਜਾਂਦੀ ਆ। ਤੇ ਸਾਡੇ ਨਾਲ ਗੱਲਬਾਤ ਕਰਨ ਨੂੰ ਸਰਬਜੀਤ ਸਿੰਘ ਹੈਰੀ ਵੀ ਨਾਲ ਨੇ, ਜਿਨ੍ਹਾਂ ਦਾ ਤਾਇਆ ਜੀ ਦਾ ਉਸ ਕੋਠੀ ਵਿੱਚ ਕਤਲ ਕਰ ਦਿੱਤਾ ਗਿਆ ਸੀ ਸਿਰਫ ਨਸ਼ੇ ਦੀ ਪੂਰਤੀ ਕਰਕੇ। ਪੁੱਛਾਂਗੇ ਸਾਰਾ ਮਾਮਲਾ ਕੀ ਸੀ, ਕਦੋਂ ਦਾ ਸੀ। ਸਰਬਜੀਤ ਸਿੰਘ ਹੈਰੀ ਸਾਡੇ ਨਾਲ ਨੇ। ਹੈਰੀ ਜੀ, ਮਾਮਲਾ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਸ ਕੋਠੀ ਤੁਸੀਂ ਲੈ ਕੇ ਆਏ ਹੋ, ਜਿਸ ਦੇ ਹਾਲਾਤ ਅਸੀਂ ਦੇਖੇ ਨੇ, ਦਿਨੇ ਵੀ ਜਾਣ ਲੱਗਾ ਡਰ ਲੱਗਦਾ, ਇਹਨਾਂ ਦੇ ਹਾਲਾਤ ਬਣੇ ਪਏ ਨੇ। ਇਹ ਸਾਰਾ ਮਾਮਲਾ ਕੀ ਆ, ਤਾਇਆ ਜੀ ਦਾ ਕੀ ਨਾਂ ਸੀ ਤੇ ਕਿਸ ਤਰ੍ਹਾਂ ਕਤਲ ਹੋਇਆ ਉਹਨਾਂ ਦਾ?
ਗਰੇਵਾਲ ਸਾਹਿਬ, ਸਾਡੇ ਤਾਇਆ ਜੀ ਦਾ ਨਾਂ ਸਰਦਾਰ ਜਗੀਰ ਸਿੰਘ ਸੀਗਾ ਅਤੇ ਸਾਡੇ ਪਰਿਵਾਰ ਦੇ ਵਿੱਚ ਇੱਕ ਇਹੋ ਜਿਹੀ ਕੜੀ ਸੀ ਜਿਨ੍ਹਾਂ ਨੇ ਪੂਰੇ ਪਰਿਵਾਰ ਨੂੰ ਜੋੜ ਕੇ ਰੱਖਿਆ ਅਤੇ ਪੂਰੇ ਪਰਿਵਾਰ ਨੂੰ ਜੋ ਅੱਜ ਅਸੀਂ ਜਿਸ ਜਗ੍ਹਾ 'ਤੇ ਬੈਠੇ ਹਾਂ ਵੀ ਤਰੱਕੀ ਵਾਲੇ ਰਾਹ 'ਤੇ ਸਾਨੂੰ ਸਾਡੇ ਤਾਇਆ ਜੀ ਨੇ ਪਾਇਆ। ਬੜੀ ਮਿਹਨਤ ਕੀਤੀ, ਮਿਹਨਤਕਸ਼ ਇਨਸਾਨ ਸੀਗੇ। ਪਰਿਵਾਰ ਨੂੰ ਗੁਰਬਤ 'ਚੋਂ ਬਾਹਰ ਕੱਢਣ 'ਚ ਉਹਨਾਂ ਦਾ ਬੜਾ ਵੱਡਾ ਰੋਲ ਸੀਗਾ। ਪਰ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਉਹ ਕੋਠੀ ਉਹ ਕੋਠੀ ਕਿਸੇ ਵੱਲੋਂ ਨਹੀਂ ਉਜਾੜੀ ਗਈ, ਉਹ ਉਸ ਕੋਠੀ ਦੇ ਮਾਲਕ ਵੱਲੋਂ ਕੋਠੀ ਉਜਾੜੀ ਗਈ ਹੈ ਨਸ਼ੇ ਦੇ ਵਿੱਚ। ਇੱਕ ਪਾਸੇ ਲੋਕਡਾਊਨ ਦੇ ਵਿੱਚ ਉਹ ਵਿਦੇਸ਼ ਤੋਂ ਵਾਪਸ ਆਉਂਦਾ ਅਤੇ ਉਦੋਂ ਚੰਗਾ ਭਲਾ ਹੁੰਦਾ, ਵਿਦੇਸ਼ ਦੇ ਵਿੱਚ ਉਸਨੇ ਆਪਣੇ ਯਾਰ ਦੋਸਤ ਸੈੱਟ ਕੀਤੇ, ਦਸ ਤੋਂ ਪੰਦਰਾਂ ਦੋਸਤ, ਪਰ ਇੱਧਰ ਆਣ ਕੇ ਉਹਨੂੰ ਇਹੋ ਜਿਹੀ ਨਸ਼ੇ ਦੀ ਲਤ ਲੱਗੀ ਉਹ ਇਨਸਾਨ ਨੂੰ, ਉਹਦਾ ਨਾਂ ਅਰਜਨ ਸਿੰਘ ਆ ਅਤੇ ਅਰਜਨ ਨਗਰ ਹੀ ਉਹ ਭੱਠਾ ਵੱਜਦਾ। ਪਰ ਜਦੋਂ ਨਸ਼ੇ 'ਚੋਂ ਗਲਦਾਨ ਹੋਇਆ, ਪਰਿਵਾਰ ਉਹਦਾ ਖੇਰੂ ਖੇਰੂ ਹੋਇਆ, ਮਾਂ ਬਾਪ ਛੱਡ ਕੇ ਚਲੇ ਗਏ। ਬਹੁਤ ਪਿਆਰੀ ਬੱਚੀ ਸੀ ਤਿੰਨ ਸਾਲ ਦੀ, ਉਹ ਛੱਡ ਕੇ, ਉਹਦੀ ਵਾਈਫ ਬਹੁਤ ਅੱਛੀ ਸੀਗੀ, ਕਹਿੰਦੇ ਆ ਵੀ ਸੁਣਿਆ ਆਂਢ ਗੁਆਂਢ ਤੋਂ, ਬਹੁਤ ਸੋਹਣਾ ਪਰਿਵਾਰ ਸੀਗਾ, ਬੜਾ ਖਾਂਦਾ ਪੀਂਦਾ ਰਿਸ਼ਟ ਪੁਸ਼ਟ ਪਰਿਵਾਰ ਸੀਗਾ। ਪਰ ਜਦੋਂ ਨਸ਼ੇ ਦੀ ਲਤ ਲੱਗੀ, ਇੱਕ ਇੱਕ ਕਰਕੇ ਸਾਰੇ ਰਿਸ਼ਤੇ ਨਾਤੇ ਟੁੱਟਦੇ ਗਏ ਉਹਦੇ ਨਾਲੋਂ।
ਪਰ ਜਿੱਥੇ ਉਹਨੇ ਉਹ ਆਪਣਾ ਘਰ ਉਜਾੜਿਆ, ਨਾਲ ਸਾਡਾ ਜਿਹੜਾ ਸਾਡਾ ਵੀ ਪਰਿਵਾਰ ਉਜਾੜ ਕੇ ਰੱਖ ਦਿੱਤਾ ਇੱਕ ਨਸ਼ੇ ਦੀ ਲਤ ਨੇ। ਲੱਖਾਂ ਕਰੋੜਾਂ ਰੁਪਈਆ ਲਾ ਕੇ ਉਸਨੇ ਜਿਹੜੀ ਕੋਠੀ ਬਣਾਈ, ਪੰਜ ਮਰਲੇ ਉਹਨੇ ਕੋਠੀ ਬਣਾਈ, ਪੰਜ ਮਰਲੇ ਉਹਨੇ ਜਿਹੜੀ ਆ ਉਹ ਜਗ੍ਹਾ ਖਾਲੀ ਛੱਡੀ ਬਾਗਬਾਨੀ ਵਾਸਤੇ। ਪਰ ਬਦਕਿਸਮਤੀ ਸਾਡੇ ਤਾਇਆ ਜੀ ਬੜੀ ਮਿਹਨਤ ਮਜ਼ਦੂਰੀ ਵਾਲੇ ਇਨਸਾਨ ਸੀਗੇ। ਹੁਣ ਉਹ ਜਿਸ ਉਮਰ 'ਚ ਆਣ ਕੇ, ਪਚਾਸੀ ਸਾਲ ਦੀ ਉਮਰ 'ਚ ਆਣ ਕੇ, ਉਹਨਾਂ ਨੂੰ ਆਪਾਂ ਬੜੀ ਵਾਰੀ ਕਿਹਾ ਵੀ ਤਾਇਆ ਜੀ ਤੁਸੀਂ ਇਹ ਕੰਮ ਹੁਣ ਛੱਡ ਦਿਓ, ਕਿਉਂਕਿ ਉਹ ਫੇਰੀ ਦਾ ਕੰਮ ਕਰਦੇ ਸੀਗੇ, ਹਾਂ ਕਬਾੜ ਦਾ, ਕਿਉਂਕਿ ਛੇਹਰਟੇ ਦੇ ਵਿੱਚ ਇੰਡਸਟਰੀ ਬਹੁਤ ਸੀਗੀ, ਇੰਡਸਟਰੀ ਖਤਮ ਹੋ ਗਈ। ਫਿਰ ਉਹਨਾਂ ਕੁਲਫੀਆਂ ਦਾ ਕੰਮ ਕੀਤਾ, ਫਿਰ ਉਹਨਾਂ ਨੇ ਕਬਾੜ ਦਾ ਕੰਮ ਕੀਤਾ। ਕਬਾੜ ਦੇ ਕੰਮ 'ਚ ਉਹਨਾਂ ਨੇ ਮਤਲਬ ਬੜੀ ਮਿਹਨਤ ਕੀਤੀ ਅਤੇ ਚੰਗਾ ਪੈਸਾ ਕਮਾਇਆ।
ਹੁਣ ਕਹਿ ਸਕਦੇ ਵੀ ਸ਼ੁਰੂ ਤੋਂ ਮਿਹਨਤ ਕਰ ਸੀ ਤੇ ਹਮੇਸ਼ਾ ਹੀ ਮਿਹਨਤ ਕਰਕੇ ਖਾਂਦੇ ਸੀ, ਤੇ ਉਹਨਾਂ ਦਾ ਇਹ ਚੀਜ਼ ਹੈਗੀ ਸੀ ਵੀ ਮਿਹਨਤ ਕਰਕੇ ਖਾਇਆ ਜਾਵੇ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਚਾਸੀ ਸਾਲ ਦੀ ਉਮਰ ਹੋ ਗਈ ਸੀ। ਇਸ ਉਮਰ 'ਤੇ ਅਸੀਂ ਦੇਖਿਆ ਲੋਕ ਆਰਾਮ ਕਰਦੇ ਨੇ, ਪਰ ਫਿਰ ਵੀ ਉਹ ਆਪਣਾ ਸਰੀਰ ਸਾਂਭੀ ਫਿਰਦੇ ਸੀ ਵੀ ਯਾਰ ਮੈਂ ਜੇਕਰ ਮੰਜੇ 'ਤੇ ਬਹਿ ਗਿਆ ਤਾਂ ਮੇਰਾ ਸਰੀਰ ਮਿੱਟੀ ਹੋ ਜਾਣਾ, ਮੈਂ ਚੱਲਦਾ ਫਿਰਦਾ ਚੰਗਾ ਵਾ। ਇਹੋ ਗੱਲਬਾਤ ਹੋਈ ਸੀ।
ਇਸ ਤਰ੍ਹਾਂ ਸੀ ਵੀ ਉਹਨਾਂ ਨੂੰ ਨਾ ਦੋ ਕੁ ਸਾਲ ਪਹਿਲਾਂ ਅਟੈਕ ਆਇਆ ਸੀਗਾ ਦੋ ਹਜ਼ਾਰ ਵੀਹ ਦੇ ਵਿੱਚ, ਅਤੇ ਉਦੋਂ ਅਸੀਂ ਆਖਿਆ ਵੀ ਤੁਸੀਂ ਸਾਰਾ ਕੋਈ ਕੰਮ ਛੱਡ ਦਿਓ, ਤੁਹਾਨੂੰ ਕੀ ਜ਼ਰੂਰਤ ਹੈ ਕੰਮ ਕਰਨ ਦੀ। ਪਰ ਉਹ ਹਟੀ ਸੀਗੇ। ਉਹ ਕਹਿੰਦੇ ਵੀ ਜਦੋਂ ਤੱਕ ਮੈਂ ਕੰਮ ਨਹੀਂ ਕਰਦਾ ਤੇ ਮੇਰਾ ਸਰੀਰ ਨਹੀਂ ਚੱਲਦਾ। ਅਤੇ ਉਹ ਕੁਛ ਜ਼ਿਆਦਾ ਕੰਮ ਨਹੀਂ ਕਰਦੇ, ਉਹ ਰੇਹੜੀ ਲੈ ਕੇ ਜਾਂਦੇ ਸੀਗੇ ਅਤੇ ਬਸ ਆਪਣੇ ਯਾਰਾਂ ਦੋਸਤਾਂ ਨੂੰ ਮਿਲ ਕੇ ਆਉਂਦੇ ਸੀ, ਜੇ ਕੋਈ ਚੀਜ਼ ਮਿਲ ਗਈ ਤਾਂ ਲੈ ਲਈ, ਨਹੀਂ ਤਾਂ ਛੱਡਤੀ। ਪਰ ਜਿਹੜੇ ਉਹ ਪੈਸੇ ਕਮਾਉਂਦੇ ਸੀਗੇ ਉਹ ਫਿਰ ਉਹਨਾਂ ਨੇ ਸਾਰੀ ਗਲੀ 'ਚ ਉਹਨਾਂ ਨੂੰ ਵੰਡਣਾ, ਜਿਹੜੇ ਬੱਚੇ ਸਾਡੀ ਗਲੀ ਦੇ ਆ, ਸਾਡੇ ਬੱਚੇ ਆ, ਸਾਡੇ ਆਂਢ ਗੁਆਂਢ ਦੇ, ਸਤਾਰਾਂ ਅਠਾਰਾਂ ਗਲੀ 'ਚ ਘਰ ਆ, ਸਾਰੇ ਬੱਚਿਆਂ ਨੂੰ ਸੱਦ ਕੇ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਜਿਹੜੀ ਜਿਹੜੀ ਚੀਜ਼ ਉਹਨਾਂ ਨੇ ਖਾਣੀ ਉਹਨਾਂ ਨੇ ਲੈ ਕੇ ਦੇਣੀ। ਸਵੇਰੇ ਆਉਣਾ, ਸ਼ਾਮ ਨੂੰ ਜਿਹੜਾ ਬੱਚਿਆਂ ਨੂੰ ਆਪਣੀ ਕਮਾਈ 'ਚੋਂ ਸਾਰਾ ਕੁਛ ਖਵਾ ਦੇਣਾ।
ਸਰਜੀ ਭਾਜੀ, ਉਹ ਘਟਨਾ ਕਦੋਂ ਸੀ, ਵਾਕਿਆ ਕਦੋਂ ਸੀ ਤੇ ਹੋਇਆ ਕੀ ਸੀ, ਤਾਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿਉਂਕਿ ਲੋਕ ਬੜੇ ਧਿਆਨ ਨਾਲ ਸ਼ਾਇਦ ਇੰਟਰਵਿਊ ਸੁਣਦੇ ਹੋਣਗੇ। ਜਿਵੇਂ ਅਸੀਂ ਗੱਲਬਾਤ ਕੀਤੀ ਵੀ ਨਸ਼ੇ ਨੂੰ ਲੈ ਕੇ, ਤੋ ਕੀ ਨਾਂ ਕੀ ਸੀ ਸਰਦਾਰ ਜੀ ਦਾ ਤੇ ਹੋਇਆ ਕੀ ਸੀ ਉਹਨਾਂ ਨਾਲ?
ਸਰਦਾਰ ਜਗੀਰ ਸਿੰਘ ਉਹਨਾਂ ਦਾ ਨਾਮ ਸੀਗਾ ਅਤੇ ਅੱਠ ਫਰਵਰੀ ਨੂੰ ਸਵੇਰੇ ਘਰੋਂ ਨਿਕਲਦੇ ਆ, ਦਸ ਕੁ ਵਜੇ ਘਰੋਂ ਨਿਕਲਦੇ ਆ, ਸਵਾ ਕੁ ਦਸ ਵਜੇ ਉਸ ਜਗ੍ਹਾ 'ਤੇ ਪਹੁੰਚਦੇ ਆ। ਸਾਡੇ ਘਰ ਤੋਂ ਥੋੜ੍ਹੀ ਜਿਹੀ ਦੂਰ ਆ, ਮਤਲਬ ਕਿਲੋਮੀਟਰ, ਅਤੇ ਰੇਹੜੀ ਰੇੜ ਕੇ ਲੈ ਕੇ ਜਾ ਰਹੇ ਆ ਅਤੇ ਇੱਕਦਮ ਜਦੋਂ ਟਰਨ ਕਰਦੇ ਉੱਥੋਂ ਉਹ ਗਾਇਬ ਹੋ ਜਾਂਦੇ ਆ। ਅਤੇ ਸ਼ਾਮ ਨੂੰ ਸਾਡੇ ਘਰ ਫੰਕਸ਼ਨ ਸੀਗਾ, ਸਾਡੇ ਇੱਕ ਭਤੀਜੇ ਦੀ ਮੈਰਿਜ ਸੀਗੀ, ਅਤੇ ਉਹ ਆਪਾਂ ਇੱਕ ਦਿਨ ਪਹਿਲਾਂ ਸਾਰੇ ਕਾਰ ਵਿਹਾਰ ਕਰਕੇ ਵਿਹਲੇ ਘਰੇ ਆਰਾਮ ਕਰ ਰਹੇ ਸੀਗੇ, ਅਤੇ ਸ਼ਾਮ ਨੂੰ ਤਾਏ ਦੇ ਬੇਟੇ ਦਾ ਫੋਨ ਆਉਂਦਾ ਵੀ ਭਾਜੀ ਵੀ ਪਾਪਾ ਨਹੀਂ ਲੱਭ ਰਹੇ, ਅਤੇ ਉਹਨਾਂ ਦੀ ਰੇਹੜੀ ਫਲਾਣੀ ਜਗ੍ਹਾ 'ਤੇ ਬਿਲਕੁਲ ਖਾਲੀ ਪਈ ਆ, ਨਾ ਵਿੱਚ ਕੋਈ ਸਮਾਨ ਹੈ ਨਾ ਕੁਛ ਨਹੀਂ, ਖਾਲੀ ਪਈ ਆ, ਅਤੇ ਤੁਸੀਂ ਉੱਥੇ ਪਹੁੰਚੋ। ਮੈਂ ਉਸ ਜਗ੍ਹਾ 'ਤੇ ਜਾਣ ਤੋਂ ਪਹਿਲਾਂ ਇੱਕ ਦਰਖਾਸਤ ਜਿਹੜੀ ਹੈ ਥਾਣੇ ਦਿੰਦੇ ਹਾਂ। ਥਾਣੇ ਰੂਪ ਲਾਲ ਜੀ ਸਾਡੇ ਉਦੋਂ ਉਹ ਇਸ ਵੇਲੇ ਟਾਊਨ ਚੌਂਕੀ ਦੇ ਜਿਹੜੇ ਇੰਚਾਰਜ ਸੀਗੇ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਸਾਡੇ ਇੰਝ ਤਾਇਆ ਜੀ ਗਾਇਬ ਨੇ ਅਤੇ ਮੇਰੇ ਨਾਲ ਬਹੁਤ ਪ੍ਰੇਮ ਪਿਆਰ ਹੈ ਉਹਨਾਂ ਦਾ, ਅਤੇ ਤੁਸੀਂ ਮੇਰੇ ਨਾਲ ਚੱਲੋ, ਉਹਨਾਂ ਨੂੰ ਲੱਭਣ 'ਚ ਮਦਦ ਕਰੋ। ਜਦੋਂ ਉਹਨਾਂ ਨੂੰ ਮੈਂ ਸਾਰੀ ਗੱਲ ਦੱਸੀ, ਉਹਨਾਂ ਨੇ ਕਿਉਂਕਿ ਚੋਣ ਜਾਬਤਾ ਲੱਗਾ ਸੀਗਾ ਅੱਠ ਫਰਵਰੀ ਨੂੰ ਉਦੋਂ, ਅਤੇ ਫੋਰਸਿਸ ਸੀ ਆਰ ਪੀ ਅਤੇ ਬੀ ਐਸ ਐਫ ਜਿਹੜੀ ਆ ਲੱਗੀ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਸਾਡੇ ਮਿੱਤਰ ਦੇ ਤਾਇਆ ਜੀ ਲੱਭ ਨਹੀਂ ਰਹੇ ਅਤੇ ਸਾਨੂੰ ਥੋੜ੍ਹੀ ਦੇਰ ਲਈ ਛੁੱਟੀ, ਤੁਸੀਂ ਇਹਨੂੰ ਜਗ੍ਹਾ ਨੂੰ ਵੇਖੋ ਅਤੇ ਮੈਂ ਉਹਨਾਂ ਨਾਲ ਜਾਂਦਾ। ਉਹ ਨਾਲ ਗਏ ਆ। ਤਕਰੀਬਨ ਰਾਤ ਦੇ ਬਾਰਾਂ ਵਜੇ ਤੱਕ ਉਹਨਾਂ ਨੇ ਸਾਡੇ ਨਾਲ ਸਰਚ ਕੀਤੀ, ਪਰ ਸਾਨੂੰ ਕੱਖ ਨਹੀਂ ਲੱਭਾ। ਉਸ ਏਰੀਏ ਦਾ ਆਪਾਂ ਕੋਨਾ ਕੋਨਾ ਛਾਣ ਮਾਰ ਦਿੱਤਾ ਅਤੇ ਉਹ ਵੀ ਕਹਿੰਦੇ ਵੀ ਹੈਰੀ ਜੀ, ਅਸੀਂ ਸਵੇਰੇ ਇੱਕ ਵਾਰੀ ਫਿਰ ਸਰਚ ਟੀਮ ਲੈ ਕੇ ਆਵਾਂਗੇ ਅਤੇ ਇੱਕ ਵਾਰੀ ਦੇਖਾਂਗੇ, ਨਾਲੇ ਐਸ ਐਚ ਓ ਸਾਹਿਬ ਦੇ ਧਿਆਨ 'ਚ ਲਿਆ ਕੇ ਸਾਰਾ ਕਰਾਂਗੇ। ਪਰ
ਮਤਲਬ ਇਹ ਵੀ ਤੁਹਾਨੂੰ ਸ਼ੱਕ ਕਿਸ ਤਰ੍ਹਾਂ ਪਿਆ ਵੀ ਇਸ ਜਗ੍ਹਾ ਤਾਇਆ ਜੀ ਦਾ ਕਤਲ ਹੋਇਆ ਜਾਂ ਹੋ ਸਕਦਾ ਇੱਥੇ ਕੁਝ ਮਿਲ ਸਕਦਾ, ਉਸ ਕੋਠੀ ਤੇ ਹੀ ਕਿਉਂ ਤੁਹਾਨੂੰ ਸ਼ੱਕ ਪਿਆ ਚੀਜ਼ ਦਾ?
ਜਦੋਂ ਅਸੀਂ ਉੱਥੋਂ ਫੋਰਸ ਚਲੇ ਗਈ ਅਤੇ ਅਸੀਂ ਉੱਥੋਂ ਲੰਘ ਰਹੇ ਸੀ ਅਤੇ ਅਜੀਬ ਕਿਸਮ ਦੀ ਉੱਥੇ ਨਾ ਇੱਕ ਮਤਲਬ ਵਾਈਬ ਹੁੰਦੀ ਹੈ ਕੋਈ। ਉੱਥੋਂ ਅਸੀਂ ਨਿਕਲਦੇ ਹਾਂ ਅਤੇ ਮੈਂ ਚਾਚਾ ਜੀ ਕਹਿੰਦਾ, ਮੈਂ ਚਾਚਾ ਜੀ ਗੱਡੀ ਇੱਕ ਮਿੰਟ ਮੋਟਰਸਾਈਕਲ ਰੋਕੋ, ਅਤੇ ਆਪਾਂ ਕੋਲ ਟਾਰਚਾਂ ਸੀਗੇ ਵੱਡੇ, ਆਪਾਂ ਟਾਰਚ ਮਾਰੀ ਅਤੇ ਸਾਨੂੰ ਉਹਦਾ ਨਾ ਕੋਈ ਬੂਹਾ ਦਰਵਾਜ਼ਾ ਨਹੀਂ ਵਿਖਿਆ ਸਾਨੂੰ ਕੋਠੀ ਦਾ, ਸਭ ਉਜੜਿਆ ਚੁੱਕਿਆ ਸੀਗਾ ਉਹਦਾ। ਅਤੇ ਅਸੀਂ ਜਦੋਂ ਉਹਦੇ ਅੰਦਰ ਗਏ ਹਾਂ ਕੋਠੀ ਦੇ, ਮੈਂ ਕਿਹਾ ਮੈਨੂੰ ਲੱਗਦਾ ਵੀ ਇੱਥੇ ਕੋਈ ਨਾ ਕੋਈ ਚੀਜ਼ ਹੈ, ਮਹਿਸੂਸ ਹੋ ਜਾਂਦਾ, ਦਿਲ ਖੂਨ ਨੂੰ ਖੂਨ ਦੀ ਖਿੱਚ ਹੁੰਦੀ ਹੈ। ਅਤੇ ਜਦੋਂ ਅਸੀਂ ਉਹਦੇ ਅੰਦਰ ਗਏ ਜਾਂਦੇ ਹਾਂ ਅਤੇ ਸਾਨੂੰ ਇੱਕ ਸੜਨ ਦੀ ਸਮੈਲ ਆਉਂਦੀ ਆ, ਅਤੇ ਜਦੋਂ ਅਸੀਂ ਉਹ ਸੜਨ ਵਾਲੀ ਥਾਂ 'ਤੇ ਪਹੁੰਚਦੇ, ਉਹਨਾਂ ਦੇ ਬਾਥਰੂਮ ਦੇ ਬੂਹੇ ਬਾਹੇ ਕੋਈ ਨਹੀਂ ਸੀਗੇ, ਅਤੇ ਅਸੀਂ ਬਾਥਰੂਮ ਵਾਲੀ ਜਗ੍ਹਾ 'ਤੇ ਵੇਖਦੇ, ਉੱਥੇ ਕੱਪੜਾ ਸੜ ਰਿਹਾ ਸੀਗਾ, ਅਸਲ ਵਿੱਚ ਉਹ ਤਾਇਆ ਜੀ ਦੀ ਪੱਗ ਸੀਗੀ। ਅਤੇ ਜਦੋਂ ਅਸੀਂ ਬਾਹਰ ਆਉਂਦੇ ਹਾਂ ਅਤੇ ਅਸੀਂ ਸਲਾਹ ਕਰ ਰਹੇ ਹੁੰਦੇ ਵੀ ਚਾਚਾ ਜੀ ਕੁਛ ਗੜਬੜ ਆ ਇੱਥੇ, ਕੁਛ ਅਜੀਬ ਜਿਹਾ ਸਿਸਟਮ ਆ। ਅਤੇ ਸਾਡੇ ਪਿੱਛੇ ਅਰਜਨ ਸਿੰਘ ਨਸ਼ੇ ਦੀ ਹਾਲਤ 'ਚ ਖਲੋਤਾ ਹੁੰਦਾ। ਜਦੋਂ ਅਸੀਂ ਇੱਕਦਮ ਪਿੱਛੇ ਮੁੜ ਕੇ ਦੇਖਦੇ ਹਾਂ ਤਾਂ ਉਹ ਅਰਜਨ ਸਿੰਘ ਪਿੱਛੇ ਖਲੋਤਾ ਅਤੇ ਉਹਦੇ ਢਿੱਡ ਦੇ ਉੱਤੇ ਖੂਨ ਲੱਗਾ ਸੀ, ਜਿਹੜੀ ਉਹਨੇ ਕੋਟੀ ਪਾਈ ਸੀ, ਸਿਆਲੀ ਦਿਨ ਸੀ, ਕੋਟੀ ਦੇ ਉੱਤੇ ਕਾਫੀ ਖੂਨ ਲੱਗਾ ਸੀਗਾ। ਅਤੇ ਮੈਂ ਅਰਜਨ ਸਿੰਘ ਨੂੰ ਆਖਿਆ, ਮੈਂ ਸਾਡੇ ਤਾਇਆ ਜੀ ਗੁੰਮ ਨੇ ਅਤੇ ਜੇ ਤੈਨੂੰ ਇਸ ਏਰੀਏ 'ਚ ਕਿਤੇ ਵਿਖਣ ਇਸ ਤਰ੍ਹਾਂ ਦੀ ਸ਼ਕਲ ਆ, ਆਹ ਗੱਲ ਆ, ਅਤੇ ਤੂੰ ਸਾਨੂੰ ਜ਼ਰੂਰ ਦੱਸ। ਸ਼ੱਕ ਸਾਨੂੰ ਹੋ ਗਿਆ ਉਹਦੇ 'ਤੇ। ਫਿਰ ਮੈਂ ਉਹਨੂੰ ਸਵਾਲ ਕੀਤਾ ਵੀ ਤੂੰ ਸਾਨੂੰ ਦੱਸੇਂਗਾ? ਕਹਿੰਦਾ ਮੈਂ ਦੱਸਾਂਗਾ, ਪਰ ਸਵੇਰੇ ਆਇਓ ਤੁਸੀਂ ਅਤੇ ਗਿਆਰਾਂ ਕੁ ਵਜੇ ਮੈਂ ਤੁਹਾਨੂੰ ਨਾਲ ਲੈ ਕੇ ਚੱਲਾਂਗਾ ਅਤੇ ਆਪਾਂ ਲੱਭਾਂਗੇ। ਮੈਂ ਕਿਹਾ ਚਲੋ ਠੀਕ ਆ। ਪਰ ਮੈਂ ਉਹਨੂੰ ਪੁੱਛਿਆ ਵੀ ਤੇਰੀ ਕੋਟੀ ਦੇ ਉੱਤੇ ਜਿਹੜਾ ਖੂਨ ਲੱਗਾ ਵਾ, ਢਿੱਡ ਦੇ ਉੱਤੇ ਖੂਨ ਲੱਗਾ, ਇਹ ਕਿੱਥੋਂ ਲੱਗਾ, ਸੱਟ ਲੱਗੀ ਆ ਤੇਰੇ? ਕਹਿੰਦਾ ਹਾਂ, ਮੇਰੇ ਪੈਰ ਦੇ ਨਾ ਸੱਟ ਲੱਗ ਗਈ। ਤੇ ਮੈਂ ਆਖਿਆ ਵੀ ਮੈਂ ਆਪਣੇ ਮਨ 'ਚ ਸੋਚਿਆ ਵੀ ਪੈਰ ਅਤੇ ਢਿੱਡ ਦਾ ਕੰਬੀਨੇਸ਼ਨ ਨਹੀਂ ਹੁੰਦਾ, ਹੱਥ ਦਾ ਹੋ ਸਕਦਾ, ਪੈਰ ਦਾ ਨਹੀਂ ਹੋ ਸਕਦਾ। ਚਲੋ ਮੈਂ ਚੁੱਪ ਕੀਤਾ ਰਿਹਾ। ਮੈਂ ਦੜ ਵੱਟੀ, ਦੋ ਵਜੇ ਅਸੀਂ ਉੱਥੋਂ ਵਾਪਸ ਆ ਗਏ ਅਤੇ ਮੈਂ ਆਣ ਕੇ ਘਰ ਸਲਾਹ ਕੀਤੀ, ਮੈਂ ਕਿਹਾ ਵੀ ਆਪਣੇ ਨਾਲ ਜੋ ਭਾਣਾ ਵਾਪਰਨਾ ਸੀ ਉਹ ਵਾਪਰ ਚੁੱਕਾ, ਵੀ ਇਸ ਵੇਲੇ ਤਾਇਆ ਜੀ ਇਸ ਜਹਾਨ 'ਚ ਨਹੀਂ ਹੈਗੇ।
ਮਤਲਬ ਤੁਹਾਨੂੰ ਸੁੱਝ ਗਈ ਆ ਉਹ ਹਾਲਾਤ ਦੇਖੇ ਵੀ ਤਾਇਆ ਜੀ ਨਹੀਂ ਹੈਗੇ, ਲੱਗ ਗਿਆ ਪਤਾ ਮੈਨੂੰ।
ਹਾਂ, ਕਿਉਂਕਿ ਮੈਨੂੰ ਇੱਕ ਕਹੀ ਵਿਖੀ ਉੱਥੇ, ਦੋ ਇੱਟਾਂ ਜਿਹੜੀਆਂ ਕੁਛ ਉਹਨਾਂ ਦੇ ਨਾ ਬੂੰਦ ਖੂਨ ਦੇ ਲੱਗੇ ਹੋਏ ਸੀਗੇ ਫਰਸ਼ ਦੇ ਉੱਤੇ। ਅਤੇ ਜਦੋਂ ਮੈਂ ਉੱਥੇ ਸਵੇਰੇ ਤੜਕੇ ਮੈਂ ਚਾਚੇ ਨੂੰ ਆਖਿਆ, ਮੈਂ ਕਿਹਾ ਚਾਚਾ ਜੀ ਆਪਾਂ ਉੱਥੇ ਪੰਜ ਵਜੇ ਜਾਣਾ। ਕਹਿੰਦੇ ਬੇਟਾ ਇੰਨੀ ਸਵਖਤੇ ਕੀ ਕਰਨਾ? ਮੈਂ ਕਿਹਾ ਆਪਾਂ ਪੰਜ ਵਜੇ ਜਾਣਾ। ਜਦੋਂ ਅਸੀਂ ਸਾਢੇ ਕੁ ਪੰਜ ਉੱਥੇ ਪਹੁੰਚੇ ਹਾਂ ਕੋਠੀ ਦੇ ਉੱਤੇ। ਤੇ ਉੱਥੇ ਜਦੋਂ ਰਾਤ ਅਸੀਂ ਜਿਹੜੀ ਕੰਡੀਸ਼ਨ 'ਚ ਕੋਠੀ ਛੱਡ ਕੇ ਗਏ ਸੀ, ਉਸ ਕੰਡੀਸ਼ਨ 'ਚ ਨਹੀਂ ਸੀਗੀ। ਉੱਥੇ ਇੱਕ ਉਹਦੇ ਬੂਹੇ ਦੇ ਅੱਗੇ ਪੱਥਰ ਦੀ ਸਿੱਲ ਲੱਗੀ ਸੀਗੀ ਵੀ ਕੋਈ ਆਵੇ ਜਾਵੇ ਨਾ, ਤੇ ਦੋ ਉੱਥੇ ਬੂਟ ਪਏ ਹੋਏ ਸੀਗੇ, ਬੂਟਾਂ ਦੇ ਉੱਤੇ ਖੂਨ ਲੱਗਾ ਸੀਗਾ। ਤੇ
ਉਹ ਜਿਹੜੇ ਬੂਟ ਸੀ ਉਹ ਸਰਦਾਰ ਜਗੀਰ ਸਿੰਘ ਦੇ ਸੀ ਬੂਟ ਉਹ?
ਨਹੀਂ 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 ਨਹੀਂ, ਉਹ ਗਰਗਾਬੀ ਜੁੱਤੀ ਪਾਉਂਦੇ ਸੀ, ਜਿਹੜੀ ਪੰਜਾਬੀ ਜੁੱਤੀ ਹੁੰਦੀ ਉਹ ਨਹੀਂ ਸੀਗੀ। ਤੇ ਉਹ ਜਦੋਂ ਅੰਦਰ ਗਏ ਆ ਤੇ ਪੌੜੀ ਦੇ ਉੱਤੇ, ਸ਼ਾਇਦ ਮੈਂ ਵੀਡੀਓ ਵੀ ਤੁਹਾਨੂੰ ਸੈਂਡ ਕਰਦਾ, ਪੌੜੀ ਦੇ ਉੱਤੇ ਖੂਨ ਲੱਗਾ ਸੀਗਾ, ਚਾਨਣ ਹੋ ਗਿਆ ਸੀਗਾ, ਸਾਢੇ ਪੰਜ ਛੇ ਵਜੇ ਦਾ ਟਾਈਮ ਸੀਗਾ। ਤੇ ਰਾਤ ਉੱਥੇ ਉਹ ਗਰਾਊਂਡ ਜਿਹੜੀ ਉਹਦੀ ਪਾਰਕ ਸੀਗੀ, ਉੱਥੇ ਗੋਡੀ ਨਹੀਂ ਕੀਤੀ ਹੋਈ, ਅਮਰੂਦ ਦਾ ਬੂਟਾ ਸੀਗਾ ਤੇ ਉਹਦੇ ਥੱਲੇ ਰਾਤ ਗੋਡੀ ਨਹੀਂ ਕੀਤੀ ਹੋਈ। ਮੈਂ ਆਪਾਂ ਦੋ ਵਜੇ ਗਏ ਆ ਤੇ ਦੋ ਵਜੇ ਤੋਂ ਬਾਅਦ ਛੇ ਵਜੇ ਆਪਾਂ ਆ ਗਏ ਆ, ਮਤਲਬ ਤਿੰਨ ਚਾਰ ਘੰਟੇ ਦੇ ਵਕਫੇ 'ਚ ਗੋਡੀ ਹੋਈ ਆ। ਮੈਨੂੰ ਅਜੀਬ ਲੱਗਾ ਤੇ ਨਾਲੇ ਖੂਨ ਦੇ ਸਪੋਰਟ ਮੈਨੂੰ ਮਿਲ ਗਏ। ਤੇ ਅਰਜਨ ਸਿੰਘ ਵੀ ਉੱਥੇ ਸੀਗਾ। ਮੈਂ ਅਰਜਨ ਸਿੰਘ ਨੂੰ ਭਾਚੇ 'ਚ ਲਿਆ, ਮੈਂ ਅਰਜਨ ਸਿੰਘ ਇਹ ਕੀ? ਕਹਿੰਦਾ ਮੈਂ ਗੋਡੀ ਕਰਕੇ ਟਾਈਮ। ਮੈਂ ਚਲੋ ਠੀਕ। ਪਰ ਉੱਥੇ ਮੈਂ ਜਿਹੜੇ ਬੂਟ ਦੇਖੇ ਉਹ ਖੂਨ ਨਾਲ ਭਰੇ ਹੋਏ ਸੀਗੇ। ਉੱਥੇ ਪਾਲਕ ਲੱਗੀ ਹੋਈ ਸੀ ਤੇ ਜਿਹੜੀ ਮੂਲੀਆਂ ਸੀਗੀਆਂ ਉਹ ਬੇਢੰਗੀਆਂ ਲੱਗੀਆਂ ਹੋਈਆਂ ਸੀਗੀਆਂ। ਮੈਂ ਵੀ ਕੁਛ ਅਜੀਬ ਆ। ਮੈਂ ਉੱਥੇ ਫਰੋਲਾ ਫਰਾਲੀ ਕੀਤੀ, ਜਿੱਥੇ ਰਾਤ ਪੱਗ ਸੜੀ ਸੀਗੀ, ਰਾਤ ਉੱਥੇ ਆਪਾਂ ਚੈੱਕ ਕਰਕੇ ਉੱਥੇ ਖੂਨ ਨਹੀਂ ਸੀਗਾ। ਜਦੋਂ ਰਾਤ ਅਸੀਂ ਗਏ ਉੱਥੇ ਖੂਨ ਲੱਗਾ ਹੋਇਆ ਸੀਗਾ ਤਾਜ਼ਾ। ਜਦੋਂ ਅਸੀਂ ਪੌੜੀਆਂ 'ਚ ਉੱਥੇ ਖੂਨ ਕਾਫੀ ਤਾਜ਼ਾ ਡੁੱਲਿਆ ਹੋਇਆ ਸੀਗਾ। ਫਿਰ ਅਸੀਂ ਉਹ ਜਿਹੜਾ ਮੇਨ ਗੇਟ, ਜਿਹੜੇ ਬਿਗਿਨ ਗੇਟ 'ਤੇ ਤੁਸੀਂ ਖੜ੍ਹੇ ਹੋ, ਉਹਦੀ ਵੀਡੀਓ ਬਣਾ ਰਹੇ ਹੋ, ਉਸ ਮੇਨ ਗੇਟ ਦੇ ਉੱਤੇ ਵੀ ਜਿਹੜਾ ਫਰਸ਼ ਦੇ ਉੱਤੇ ਖੂਨ ਲੱਗਾ ਹੋਇਆ ਸੀ, ਜਿਵੇਂ ਕਿਸੇ ਨੂੰ ਧੂ ਕੇ ਅੰਦਰ ਲਿਆਂਦਾ ਹੁੰਦਾ। ਮਤਲਬ ਕਤਲ ਕਰ ਦਿੱਤਾ ਸੀਗਾ, ਬਾਹਰ ਕਿਤੇ ਲੁਕਾ ਦਿੱਤਾ ਸੀਗਾ। ਤੇ ਸਾਨੂੰ ਬਾਹਰ ਗਲੀ 'ਚ ਦੋ ਇੱਟਾਂ ਲੱਭੀਆਂ ਜਿਹੜੀਆਂ ਬਹੁਤ ਜ਼ਿਆਦਾ ਖੂਨ ਨਾਲ ਭਰੀਆਂ ਹੋਈਆਂ ਸੀਗੀਆਂ। ਜਦੋਂ ਅਸੀਂ ਕੋਠੀ ਤੋਂ ਦੁਬਾਰਾ ਫਿਰ ਉਹ ਖੁਦਾਈ ਵਾਲੀ ਜਗ੍ਹਾ 'ਤੇ, ਉੱਥੇ ਸਾਨੂੰ ਇੱਕ ਕਹੀ ਮਿਲੀ। ਕਹੀ ਦੇ ਜਿਹੜਾ ਅਗਲਾ ਚੱਪ ਹੁੰਦਾ, ਜਿਹੜਾ ਹੁੰਦਾ ਚਾਰ ਪੰਜ ਇੰਚ ਦਾ ਚੱਪਾ, ਉਹ ਉਹਦੇ ਉੱਤੇ ਚਾਰ ਪੰਜ ਇੰਚ ਦੇ ਉੱਤੇ ਜੇ ਕਿਸੇ ਦੇ ਮਾਰਿਆ ਹੁੰਦਾ ਜਿਵੇਂ ਵੀ ਉਹ ਖੂਨ ਦੇ ਨਿਸ਼ਾਨ ਲੱਗੇ ਹੋਏ ਸੀਗੇ। ਮੈਂ ਫਿਰ ਫੌਰੀ ਤੌਰ 'ਤੇ ਉਸ ਜਗ੍ਹਾ 'ਤੇ ਐਸ ਐਚ ਓ ਸਾਹਿਬ ਨੂੰ ਫੋਨ ਕੀਤਾ। ਤੇ ਤੁਸੀਂ ਵੀ ਕੱਲ੍ਹ ਗਏ ਹੋ, ਇੰਨੀ ਕੁ ਜ਼ਿਆਦਾ ਮਨਹੂਸੀਅਤ ਉਸ ਜਗ੍ਹਾ 'ਤੇ ਸੀਗਾ, ਇੰਨੀ ਜ਼ਿਆਦਾ ਬਦਬੂ ਸੀ ਉਸ ਜਗ੍ਹਾ 'ਤੇ ਵੀ ਅੱਜ ਵੀ ਐਂ ਲੱਗਦਾ ਸੀ ਵੀ ਜਿਵੇਂ ਇੱਥੇ ਕੋਈ ਕਤਲ ਹੋਏ ਹੋਣ, ਇੱਥੇ ਅੱਜ ਵੀ ਜ਼ਮੀਨ ਦੇ ਵਿੱਚ ਕੋਈ ਨਾ ਕੋਈ ਚੀਜ਼, ਕਿਉਂਕਿ ਸਾਡੀ ਹਿੰਮਤ ਨਹੀਂ ਪਈ। ਤੁਸੀਂ ਆਪਾਂ ਇੰਟਰਵਿਊ ਉੱਥੇ ਕਰਨੀ ਸੀਗੀ ਖੜ੍ਹ ਕੇ, ਪਰ ਸਾਡੀ ਉੱਥੇ ਹਿੰਮਤ ਨਹੀਂ ਪਈ ਕਿਉਂ।
ਬਿਲਕੁਲ ਸੀ, ਜਿੱਦਾਂ ਹਾਲਾਤ ਦੇਖੇ ਸੀ, ਇੰਨੀ ਕੁ ਨੈਗੇਟਿਵਿਟੀ ਸੀ ਉੱਥੇ, ਪਤਾ ਹੀ ਨਹੀਂ ਹੁੰਦਾ ਵੀ ਸਾਨੂੰ ਕੌਣ ਕੌਣ ਦੇਖ ਰਿਹਾ ਇਸ ਤਰ੍ਹਾਂ ਇਸ ਤਰ੍ਹਾਂ ਦਾ ਮਾਹੌਲ ਬਣਿਆ ਭਾਈ। ਭਾਵੇਂ ਨਹੀਂ ਸੀ ਕੋਈ ਦਿਖਾਈ ਦਿੰਦਾ, ਚਾਰ ਚੁਫੇਰੇ ਬਾਰੀਆਂ ਸੀ, ਦਰਵਾਜ਼ੇ ਸੀ, ਖਿੜਕੀਆਂ ਸੀ ਖਾਲੀ ਜੇ, ਪਰ ਮਾਹੌਲ ਬੜਾ ਹੁੰਦਾ ਸੀ ਕਿ ਖੜ੍ਹਿਆ ਨਹੀਂ ਜਾ ਸੀ। ਤੁਸੀਂ ਵੇਖਿਆ ਕਿਸ ਤਰ੍ਹਾਂ ਦਾ ਮਾਹੌਲ, ਇੱਕਦਮ ਪਸੀਨੇ ਛੁੱਟਣ ਲੱਗ ਪਏ, ਇੰਨਾ ਦਾ ਬੁਰਾ ਹਾਲ ਹੋ ਗਿਆ ਸੀ।
ਬਿਲਕੁਲ ਦੇਖੋ, ਉੱਥੇ ਬਦਬੂ ਸੀਗੀ ਅਜੀਬ ਕਿਸਮ ਦੀ। ਫਿਰ ਤੁਸੀਂ ਦੇਖਿਆ ਨਾ ਵੀ ਆਪਾਂ ਉੱਥੇ ਪੰਜ ਮਿੰਟ ਖੜ੍ਹੇ ਹੋਣੇ ਆ ਤੇ ਸਾਡਾ ਸਿਰ ਜਿਹੜਾ ਚਕਰਾਉਣ ਲੱਗ ਪਿਆ ਵੀ ਉੱਥੇ ਕਿੰਨੀ ਵੱਡੀ ਮਾਤਰਾ 'ਚ ਅੱਜ ਵੀ ਨਸ਼ਾ ਕੀਤਾ ਜਾ ਰਿਹਾ। ਤੁਸੀਂ ਦੇਖਿਆ ਨਾ ਫਿਊਲ ਪੇਪਰ, ਤੁਸੀਂ ਆਪ ਵੀਡੀਓ 'ਚ ਰਿਕਾਰਡ ਕੀਤਾ ਵੀ ਅਸੀਂ ਉੱਥੋਂ ਭੱਜ ਆਏ ਆ ਵੀ ਯਾਰ ਸਾਡੇ ਕੋਲ ਇੱਥੇ ਇੰਟਰਵਿਊ ਨਹੀਂ ਹੋ ਸਕਣੀ, ਵੀ ਬੁਰਾ ਹਾਲ ਹੋ ਗਿਆ, ਸਾਨੂੰ ਚੱਕਰ ਆਉਣ ਲੱਗ ਪਏ ਸੀਗੇ ਵੀ ਇੰਨੀ ਬਦਬੂ ਸੀ ਉੱਥੇ, ਉਹ ਹੇਰੋਇਨ ਦੀ ਪੰਨੀਆਂ ਦੀ ਕਿੰਨੀ ਉੱਥੇ ਬਦਬੂ, ਤੁਸੀਂ ਆਪ ਉੱਥੇ ਫੀਲ ਕੀਤਾ ਉਸ ਚੀਜ਼ ਨੂੰ ਵੀ ਕਿੰਨੀ ਵੱਡੀ ਪੱਧਰ 'ਤੇ ਅੱਜ ਵੀ ਉੱਥੇ ਨਸ਼ਾ ਆ ਰਿਹਾ।
ਜਦੋਂ ਸਵੇਰੇ ਆਪਾਂ ਐਸ ਐਚ ਓ ਸਾਹਿਬ ਨੂੰ ਸੱਦਿਆ ਤੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਰਾਤ ਇੱਥੇ ਆਹ ਕੰਡੀਸ਼ਨ ਨਹੀਂ ਸੀਗੀ, ਇਹ ਮਿੱਟੀ ਨਹੀਂ ਪੁੱਟੀ ਗਈ ਸੀ, ਗੋਡੀ ਨਹੀਂ ਕੀਤੀ ਗਈ ਸੀ, ਕਿਉਂਕਿ ਇਹ ਬੰਦਾ ਜਿਹੜਾ ਅਰਜਨ ਸਿੰਘ ਆ, ਇਹ ਕਵੈ- ਕਤਰ ਦੇ ਵਿੱਚ ਜਿਹੜੀ ਜੇਸੀਬੀ ਆਪਰੇਟਰ ਸੀਗਾ, ਮਿੱਟੀ ਪੁੱਟਦਾ ਸੀਗਾ। ਇਹ ਬੜਾ ਸ਼ਾਤਰ ਬੰਦਾ ਸੀਗਾ। ਇਸ ਨੇ ਉਹ ਮਿੱਟੀ ਇਸ ਢੰਗ ਨਾਲ ਪੁੱਟੀ ਵੀ ਜੇ ਪੁਲਿਸ ਵਾਲੇ ਉੱਤੇ ਮਾਰਨ ਤੇ ਉਹ ਸਖਤ ਲੱਗੇ। ਪਰ ਮੈਂ ਡਾਊਟ ਉੱਥੇ ਬਾਰ-ਬਾਰ ਜਤਾਇਆ ਕਿ ਇਸ ਜਗ੍ਹਾ ਦੇ ਉੱਤੇ ਜਿਹੜਾ ਕਤਲ ਹੋਇਆ, ਮੈਨੂੰ ਸ਼ੱਕ ਆ। ਜਦੋਂ ਪੁਲਿਸ ਨੇ ਹੱਥ ਖੜੇ ਕਰਤੇ, ਮੈਂ ਸਾਰੀ ਰਾਤ ਵੀ ਲੱਭਿਆ, ਸਾਰੀ ਰਾਤ ਆਇਡੈਂਟੀਫਾਈ ਕਰ ਗਿਆ ਸੀ ਕਤਲ ਹੋ ਗਿਆ, ਪਰ ਸਾਨੂੰ ਲਾਸ਼ ਨਹੀਂ ਲੱਭ ਰਹੀ ਸੀਗੀ, ਕਿਉਂਕਿ ਲਾਸ਼ ਹੋਏਗੀ ਤੇ ਫਿਰ ਹੀ ਸਾਨੂੰ ਪਤਾ। ਫਿਰ ਮੈਂ ਉਹਦੀ ਤਾਏ ਦੇ ਬੇਟੇ ਨੂੰ ਨਾਲ ਲੈ ਕੇ ਉਸ ਜਗ੍ਹਾ ਦੀ ਆਪਾਂ ਖੁਦਾਈ ਕੀਤੀ, ਜਿਹੜੀ ਕਿ ਅਸੀਂ ਜਿਹੜੀਆਂ ਬੰਨੇ ਹੁੰਦੇ ਉਹਨਾਂ ਦੀ ਖੁਦਾਈ ਕੀਤੀ। ਉਹਦੇ ਵਿੱਚ ਇੱਕ ਫੁੱਟ ਦਾ ਟੋਆ ਜਿਹੜਾ ਅਜੀਬ ਢੰਗ ਨਾਲ ਪੁੱਟਿਆ ਸੀ। ਜਦੋਂ ਉਹਨੂੰ ਆਪਾਂ ਸਾਫ਼ ਕੀਤਾ ਤੇ ਸਭ ਤੋਂ ਪਹਿਲਾਂ ਸਾਡੇ ਤਾਇਆ ਜੀ ਦੀ ਕੋਟੀ ਦਿਖੀ, ਉਹ ਲਾਲ ਗ੍ਰੇ ਕਲਰ ਦੀ ਤੇ ਵਾਈਟ ਕਲਰ ਦੀ ਉਹਨਾਂ ਨੇ ਪਾਈ ਹੋਈ ਆ। ਤੁਸੀਂ ਉਹ ਫੋਟੋ 'ਚ ਵੀ ਦੇਖਿਆ ਹੋਣਾ ਕਤਲ ਵਾਲੀ 'ਚ। ਤੇ ਉਹ ਜਦੋਂ ਮੈਂ ਉਹ ਪੁਲਿਸ ਵਾਲਿਆਂ ਨੂੰ ਕਿਹਾ, ਮੈਂ ਕਿਹਾ ਵੀ ਭਾਜੀ ਸਾਨੂੰ ਡੈੱਡ ਬੋਡੀ ਲੱਭ ਗਈ ਆ, ਆਹ ਕੋਟੀ ਆ। ਤੇ ਪੁਲਿਸ ਵਾਲਿਆਂ ਦਾ ਅੱਗੋਂ ਜਵਾਬ ਸੀਗਾ ਵੀ ਇਹ ਸਿਰਫ ਕੋਟੀ ਆ। ਮੈਂ ਕਿਹਾ ਖਲੋ ਜੋ। ਮੈਂ ਹੋਰ ਖੁਦਾਈ ਕੀਤੀ ਤੇ ਤਾਇਆ ਜੀ ਦਾ ਮੂੰਹ ਜਿਹੜਾ ਫਿਸਿਆ ਹੋਇਆ ਸੀਗਾ, ਇੱਟਾਂ ਮਾਰ ਮਾਰ ਕੇ ਫੇਹ ਦਿੱਤਾ ਗਿਆ ਸੀ, ਉਹ ਜਿਹੜਾ ਮੇਰੇ ਹੱਥ 'ਚ ਆ ਗਿਆ। ਮੈਂ ਕਿਹਾ ਵੀ ਹੁਣ ਤੁਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਹੁਣ ਤੁਸੀਂ ਕਿਸ ਤਰ੍ਹਾਂ ਇਹਨੂੰ ਨਗਲੈਕਟ ਕਰੋਗੇ, ਵੀ ਹੁਣ ਮੇਰੇ ਤਾਏ ਦਾ ਜਿਹੜਾ ਚਿਹਰਾ ਮੇਰੇ ਹੱਥ 'ਚ ਆ ਗਿਆ। ਚਲੋ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਹੁਣ ਨਾ ਛੇੜੋ। ਉਸੇ ਵੇਲੇ ਤਹਿਸੀਲਦਾਰ, ਕਿਉਂਕਿ ਤਹਿਸੀਲਦਾਰ ਦੀ ਮੌਜੂਦਗੀ 'ਚ, ਐਸ ਡੀ ਐਮ ਦੀ ਮੌਜੂਦਗੀ ਮੌਜੂਦਗੀ 'ਚ ਜਿਹੜਾ ਵਾ ਉਹ ਇਹਨੂੰ ਪੁੱਟਿਆ ਜਾਣਾ। ਚਲੋ ਅਸੀਂ ਪਿੱਛੇ ਆਏ, ਮਨ ਬਹੁਤ ਭਾਰੀ ਸੀ। ਫਿਰ ਪੁਲਿਸ ਵਾਲਿਆਂ ਦਾ ਰਵੱਈਆ ਇਹ ਸੀਗਾ ਵੀ ਸਾਡੇ ਕੋਲ ਫੋਰਸ ਨਹੀਂ ਹੈ। ਤੇ ਮੈਂ ਉਹਨਾਂ ਨੂੰ ਦੱਸਿਆ ਵੀ ਕਾਤਲ ਇੱਥੇ ਹੀ ਆ ਸਾਰੇ। ਤੇ ਉਹਨਾਂ ਨੇ ਇੰਨੀ ਗੱਲ ਕਹੀ ਵੀ ਆਪਣੇ ਜਿਹੜੇ ਬੂਟਾਂ ਦੇ ਤਸਮੇ ਬੰਨ੍ਹ ਲਓ, ਤੁਹਾਨੂੰ ਹੀ ਇਹ ਕੰਮ ਕਰਨਾ ਪੈਣਾ, ਬੰਦੇ ਫੜਨੇ ਪੈਣੇ ਆ। ਜਦੋਂ ਮੈਂ ਅਰਜਨ ਸਿੰਘ ਲਾਗੇ ਸੀਗਾ, ਅਰਜਨ ਸਿੰਘ ਨੂੰ ਹਾਲੇ ਆਪਾਂ ਕੱਖ ਨਹੀਂ ਦੱਸਿਆ, ਉਹ ਦੂਸਰੇ ਇੱਕ ਰੂਮ 'ਚ, ਮੈਂ ਚਾਚੇ ਨੂੰ ਕਿਹਾ ਵੀ ਇਹਨੂੰ ਦੂਸਰੇ ਰੂਮ 'ਚ ਲੈ ਜਾਓ ਵੀ ਇਹਨੂੰ ਸ਼ੱਕ ਨਾ ਪਵੇ ਵੀ ਸਾਨੂੰ ਇੱਥੇ ਸ਼ੱਕ ਹੋ ਗਿਆ। ਜਦੋਂ ਉਹਨੂੰ ਮੈਂ ਜਾ ਕੇ ਫੜ ਲਿਆ ਤੇ ਬਾਹਰੋਂ ਗਲੀ ਦੇ ਵਿੱਚੋਂ ਦੋ ਬੰਦੇ ਜਿਹੜੇ ਹਮਦਰਦੀ ਬਣ ਕੇ ਆਏ ਸੀਗੇ, ਉਹ ਵੀ ਉੱਥੋਂ ਭੱਜੇ। ਫਿਰ ਸਾਡੇ ਬੰਦੇ ਨੇ ਉਹਨਾਂ ਨੂੰ ਪਿੱਛੋਂ ਭੱਜ ਕੇ, ਕਿਉਂਕਿ ਉਹ ਲੈਣ ਵਾਲਾ ਪਾਸਾ ਪੈਂਦਾ, ਫਾਟਕ ਆ ਉੱਥੇ, ਉਹਨਾਂ ਨੂੰ ਜਾ ਕੇ ਭੱਜ ਕੇ ਕੋਈ ਘੱਟੋ ਘੱਟ ਕੋਈ ਪੰਜ ਸੱਤ ਸੌ ਮੀਟਰ ਤੋਂ ਦੂਰੋਂ ਫੜ ਕੇ ਲਿਆਂਦਾ ਉਹਨਾਂ ਨੂੰ।
ਪਰ ਹੈ ਕੀ ਲੱਗਦਾ ਕੀ ਹੈ, ਕੀ ਕਬੂਲਿਆ ਉਹਨਾਂ ਨੇ ਵੀ ਨਸ਼ੇ ਦੀ ਪੂਰਤੀ ਕਰਕੇ ਜਾਂ ਪੈਸਿਆਂ ਕਰਕੇ ਕਿਉਂ ਸਰਦਾਰ ਜਗੀਰ ਸਿੰਘ ਦਾ ਕਤਲ ਕੀਤਾ ਗਿਆ?
ਜਦੋਂ ਪੁਲਿਸ ਉਹਨਾਂ ਨੂੰ ਉੱਥੋਂ ਲੈ ਗਈ, ਆਪਾਂ ਡੈੱਡ ਬੋਡੀ ਬਾਹਰ ਤਹਿਸੀਲਦਾਰ ਦੀ ਮੌਜੂਦਗੀ ਕਰ ਲਈ। ਫਿਰ ਇਹ ਉਹਨਾਂ ਨੂੰ ਆਪਣੇ ਥਾਣੇ ਲੈ ਕੇ ਗਏ ਤੇ ਥਾਣੇ ਫਿਰ ਸਾਨੂੰ ਸੁਨੇਹਾ ਆਇਆ ਵੀ ਉਹਨਾਂ ਨੇ ਉਹਨਾਂ ਦੀ ਜੇਬ ਚੋਂ ਜਿਹੜਾ ਪੰਜ ਹਜ਼ਾਰ ਰੁਪਇਆ ਚੋਰੀ ਕੀਤਾ। ਉਹਦਾ ਉਹਨਾਂ ਨੇ ਕਤਲ ਕਰਨ ਤੋਂ ਬਾਅਦ ਰੱਜ ਕੇ ਨਸ਼ਾ ਕੀਤਾ ਤੇ ਜਿਹੜਾ ਵਾ ਉਹ ਨਸ਼ਾ ਨਸ਼ੇ ਦੀ ਓਵਰਡੋਜ਼ ਕਰਕੇ ਜਿਹੜਾ ਬਾਅਦ 'ਚ ਉਹਨਾਂ ਦਾ ਸਿਰ ਫੇਹਿਆ ਗਿਆ ਵੀ ਇਹ ਲਾਸ਼ ਜਿਹੜੀ ਪਛਾਣੀ ਨਾ ਜਾਵੇ, ਕਿਸੇ ਦੇ ਪਛਾਣ 'ਚ ਨਾ ਆਵੇ।
ਪਰ ਕੀ ਲੱਗਦਾ ਨਹੀਂ ਵੀ ਅ, ਸਾਰੀ ਜੀ ਨਸ਼ਾ ਜਿਹੜਾ ਵਾ ਇੱਕ ਚੰਗੇ ਭਲੇ ਇਨਸਾਨ ਨੂੰ ਜਾਨਵਰ ਤੱਕ ਬਣਾ ਦਿੰਦਾ, ਜਿਹਦੀ ਅ, ਤੁਸੀਂ ਦੱਸ ਰਹੇ ਹੋ ਮਿਸਾਲ ਜਿਹੜੀ ਆ ਅ, ਸ- ਤੁਹਾਡੇ ਪਿਤਾ, ਸੌਰੀ ਸੌਰੀ ਤੁਹਾਡੇ ਤਾਇਆ ਜੀ ਜਿਹੜੇ ਸਰਦਾਰ ਜਗੀਰ ਸਿੰਘ ਦਾ ਇਸ ਤਰ੍ਹਾਂ ਕਤਲ ਕਰ ਦਿੰਦਾ ਸੀ ਨਸ਼ੇ ਪੂਰਤੀ ਕਰਕੇ। ਕੀ ਲੱਗਦਾ ਨਹੀਂ ਕਿ ਅ, ਨਰਿੰਦਰ ਸਿੰਘ ਤੁਸੀਂ ਗੱਲ ਕਰ ਦੱਸ ਰਹੇ ਹੋ ਵੀ ਕੁਵੈਤ 'ਚ ਬੜਾ ਵਧੀਆ ਜੇਸੀਬੀ ਆਪਰੇਟਰ ਸੀ, ਹੱਸਦਾ ਵਸਦਾ ਪਰਿਵਾਰ ਸੀ, ਪਰ ਨਸ਼ਾ ਜਦੋਂ ਕਰਨ ਲੱਗ ਪਿਆ ਤੇ ਨਸ਼ਵੇ ਨੇ ਇਹਨੂੰ ਜਿਹੜਾ ਕਿ ਜਾਨਵਰ ਬਣਾ ਦਿੱਤਾ ਗਿਆ?
ਬਿਲਕੁਲ ਜੀ, ਦੇਖੋ ਤੁਸੀਂ ਦੇਖੋ ਕਿੰਨੀ ਖੂਬਸੂਰਤ ਕੋਠੀ ਬਣੀ ਆ, ਦੁਨੀਆ ਦੇ ਸਾਰੇ ਸੁੱਖ ਆਰਾਮ ਉਹਦੇ 'ਚ ਕੋਠੀ 'ਚ ਲਗਾਏ ਗਏ ਸੀਗੇ। ਅੱਜ ਜਿਹੜੇ ਚਕਨਾਚੂਰ ਦਿਖ ਰਹੇ, ਜਿਹੜੀਆਂ ਦੀਵਾਰਾਂ ਉਹ ਹਵਾ 'ਚ ਲਮਕ ਰਹੀਆਂ, ਤੁਸੀਂ ਦੇਖਣਾ ਪੌੜੀਆਂ ਦੇ ਉੱਤੇ ਸਰੀਆ ਕੱਢ ਕੇ ਵੇਚ ਦਿੱਤਾ ਗਿਆ। ਜਿਹੜੀ ਹਾਲੇ ਆਪਾਂ ਉੱਪਰਲੀ ਮੰਜ਼ਿਲ ਤੇ ਨਹੀਂ ਗਏ, ਉੱਤੇ ਵੀ ਇਸ ਤਰ੍ਹਾਂ ਦੇ ਹਾਲਾਤ ਆ, ਬਹੁਤ ਭੈੜੇ ਹਾਲਾਤ ਆ, ਕੱਟ ਕੋਠੀ ਡਿੱਗਣ ਵਾਲੀ ਹੈ ਇੱਕ ਹਿਸਾਬ ਦੀ। ਪਰ ਤੁਸੀਂ ਦੇਖੋ ਵੀ ਉਹਦੇ ਫਰਸ਼ ਕਿੰਨਾ ਸੋਹਣਾ ਲੱਗਾ, ਉਹਦੀ ਪੀਓਪੀ ਕਿੰਨੀ ਸੋਹਣੀ ਹੋਈ ਹੈ, ਲਾਈਟਾਂ ਕਿੰਨੀਆਂ ਸੋਹਣੀਆਂ, ਜਿਹੜੀਆਂ ਕੱਢ ਲਈਆਂ ਵੇਚੀਆਂ ਗਈਆਂ ਉਹਦੇ ਵੱਲੋਂ ਹੀ। ਉਹਦੇ ਵੱਲੋਂ ਪਹਿਲਾਂ ਪੈਸੇ ਇਕੱਠੇ ਕਰਕੇ ਮਿਹਨਤ ਕਰਕੇ ਉਹ ਜਗ੍ਹਾ ਬਣਾਈ ਗਈ, ਫਿਰ ਉਹਨੂੰ ਪੋਰਾ ਪੋਰਾ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਤੋੜ ਤੋੜ ਕੇ ਵੇਚ ਕੇ ਖਾਧਾ ਅਤੇ ਜਦੋਂ ਉਹਦੇ ਵਿੱਚੋਂ ਕੱਖ ਨਾ ਨਿਕਲਿਆ ਫਿਰ ਸਾਡੇ ਤਾਏ ਦਾ ਕਤਲ ਕੀਤਾ ਪੰਜ ਹਜ਼ਾਰ ਰੁਪਏ ਦੇ ਵਿੱਚ। ਜਦੋਂ ਤਾਏ ਦੀ ਅਸੀਂ ਡੈੱਡ ਬੋਡੀ ਕੱਢੀ, ਉਹਨਾਂ ਦੇ ਪਰਸ ਚੋਂ ਮਤਲਬ ਪੰਜ ਸੌ ਪੰਜ ਰੁਪਏ ਹੋਰ ਮਿਲੇ, ਜਿਹੜੇ ਜੇਬ 'ਚ ਪਤੋਈ 'ਚ ਪੈਸੇ ਪਾਉਂਦੇ ਸੀ। ਉਹਨਾਂ ਨੇ ਉਹੀ ਇੰਨੇ ਹਫਸ਼ੇ ਹੋਏ ਪਏ ਸੀਗੇ, ਉਹਨਾਂ ਦੀ ਪਤੋਈ ਪਾੜ ਕੇ ਜੇਬਾਂ ਪਾੜ ਕੇ ਲੈ ਗਏ ਅਤੇ ਉਹਦਾ ਨਸ਼ਾ ਕੀਤਾ। ਕਹਿੰਦੇ ਅਸੀਂ ਲਾਸ਼ ਦੇ ਲਾਗੇ ਬਹਿ ਕੇ ਨਸ਼ਾ ਕੀਤਾ, ਵੀ ਅਸੀਂ ਉਹ ਲਾਸ਼ ਨੂੰ ਟਿੱਚਰਾਂ ਵੀ ਕੀਤੀਆਂ, ਉਹ ਲਾਸ਼ ਦੀ ਬੇਅਦਬੀ ਵੀ ਕੀਤੀ, ਇੱਟਾਂ ਮਾਰੀਆਂ ਬਾਰ-ਬਾਰ ਉਹਨਾਂ ਦੇ ਸਿਰ ਦੇ ਉੱਤੇ, ਉਹਨਾਂ ਦਾ ਮੂੰਹ ਪਛਾਣਿਆ ਨਹੀਂ। ਜਦੋਂ ਆਪਾਂ ਨਸ਼ੇ 'ਚ ਹੋ ਗਏ ਫਿਰ ਉਹਨਾਂ ਦਾ ਸਿਰ ਪਿਆ। ਇਹ ਹਾਲਾਤ ਇਕੱਲੇ ਇੱਥੋਂ ਦੇ ਨਹੀਂ ਆ, ਮੈਂ ਇੱਕ ਜਗ੍ਹਾ ਦੀ ਨਹੀਂ ਗੱਲ ਕਰਨ ਡਿਆ। ਇੱਕ ਬੇਟਾ ਜਿਹੜਾ ਆਪਣੀ ਮਾਂ ਦਾ ਕਤਲ ਕਰਦਾ, ਤੁਸੀਂ ਖਬਰ ਸੁਣੀ ਸੀ, ਆਪਣੇ ਭਰਾ ਦਾ ਕਤਲ ਕਰਦਾ, ਦੋਵਾਂ ਮਾਂ ਪੁੱਤ ਦਾ ਕਤਲ ਕਰਦਾ, ਤੇ ਉਮਰ ਕਿੰਨੀ ਉਹਦੀ?
ਬਿਲਕੁਲ।
ਪੰਦਰਾਂ ਸਾਲ। ਇਹੋ ਜਿਹੇ ਕਤਲ ਕਈ ਨੇ ਪੰਜਾਬ 'ਚ ਲਗਾਤਾਰ।
ਕੀ ਲੱਗਦਾ ਨਹੀਂ ਹੈ ਵੀ ਇੱਕ ਮਾਂ ਦਾ ਕਸੂਰ ਕੀ ਸੀ? ਸਿਰਫ ਆਪਣੇ ਪੁੱਤਰ ਨੂੰ ਨਸ਼ੇ ਤੋਂ ਮਨਾ ਕਰਦੀ ਸੀ, ਨਸ਼ੇ ਤੋਂ ਪੈਸੇ ਦੇਣ ਤੋਂ ਮਨਾ ਕਰਦੀ ਸੀ, ਬਸ ਇੰਨਾ ਕਸੂਰ ਸੀ। ਕਿ ਲੱਗਦਾ ਸੀ ਵੀ ਉਹ ਪੰਦਰਾਂ ਸਾਲ ਦੇ ਬੱਚੇ ਨੇ ਕਤਲ ਕਰ ਦਿੱਤਾ ਗਿਆ ਆਪਣੀ ਮਾਂ ਦਾ?
ਬਿਲਕੁਲ, ਦੇਖੋ ਜ- ਉਹ ਜਦੋਂ ਤੱਕ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ ਉਦੋਂ ਤੱਕ ਉਹ ਪੱਥਰ ਬਣੇ ਹੁੰਦੇ ਆ, ਉਹ ਪੱਥਰ ਦੇ ਤੌਰ ਤੇ ਕੰਮ ਕਰਦੇ, ਉਹਨਾਂ ਦਾ ਦਿਲ ਵੀ ਪੱਥਰ ਹੋ ਜਾਂਦਾ, ਉਹਨਾਂ ਦਾ ਜਿਸਮ ਵੀ ਪੱਥਰ ਹੋ ਜਾਂਦਾ, ਉਹਨਾਂ ਦੀ ਸੋਚ ਪੱਥਰ ਹੋਈ ਹੁੰਦੀ ਆ। ਇਹ ਹਾਲਾਤ ਇੱਕ ਥਾਂ ਤੇ ਨਹੀਂ, ਪੂਰੇ ਪੰਜਾਬ 'ਚ ਵਰਤਾਰਾ ਆ ਰਿਹਾ। ਅੱਜ ਅਸੀਂ ਤਕਰੀਬਨ ਦਸ ਸਾਲ ਤੋਂ ਨਸ਼ਾ ਨਸ਼ੇ ਦੇ ਖਿਲਾਫ ਜਿਹੜਾ ਲੜ ਰਹੇ ਹਾਂ, ਪਿੰਡਾਂ ਸੱਥਾਂ 'ਚ ਜਾ ਕੇ ਨੁੱਕੜ ਨਾਟਕ, ਤੁਸੀਂ ਵੀ ਮੇਰੇ ਨਾਲ ਕਈ ਵਾਰੀ ਗਏ ਹੋ, ਨੁੱਕੜ ਨਾਟਕਾਂ 'ਚ ਗਏ ਹੋ, ਮੇਰੇ ਸੰਘਰਸ਼ਾਂ 'ਚ ਕਈ ਵਾਰੀ ਤੁਸੀਂ ਆਏ ਹੋ। ਅਤੇ ਜਦੋਂ ਸਾਡੇ ਘਰ ਨਾਲ ਇਹ ਵਾਪਰੀ, ਮੈਂ ਹੋਰ ਜ਼ਿਆਦਾ ਇਸ ਚੀਜ਼ ਨੂੰ ਜਿਹੜਾ ਵਾ ਇਹਦੇ ਖਿਲਾਫ ਲੜਿਆ। ਮੈਨੂੰ ਧਮਕੀਆਂ ਦਿੱਤੀਆਂ ਗਈਆਂ, ਮੈਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਮੈਂ ਚੌਂਕ 'ਚ ਗਲ 'ਚ ਆਪਣੇ ਬੈਨਰ ਪਾ ਕੇ ਖਲੋਤਾ ਵੀ ਮਾਰਨਾ ਤੇ ਨਸ਼ੇ ਦੇ ਜੇ ਤੁਸੀਂ ਸੌਦਾਗਰ ਹੋ, ਜੇ ਮੈਨੂੰ ਮਾਰਨਾ ਚੌਂਕ 'ਚ ਮਾਰਿਓ, ਲੋਕਾਂ ਨੂੰ ਪਤਾ ਲੱਗਿਓ, ਪਤਾ ਲੱਗੇ ਵੀ ਹਾਂ ਇਹ ਕਾਹਦੀ ਗੱਲੋਂ ਮਾਰਿਆ ਗਿਆ। ਅੱਜ ਇੱਕ ਪਾਸੇ ਨਸ਼ਾ ਭਾਰੀ ਆ, ਇੱਕ ਪਾਸੇ ਉਹ ਜਿਹੜੇ ਨਸ਼ਾ ਤਸਕਰ ਉਹ ਭਾਰੀ ਆ, ਇੱਕ ਪਾਸੇ ਪ੍ਰਸ਼ਾਸਨ ਭਾਰੀ ਆ। ਅਸੀਂ ਜਦੋਂ ਵਿਖਾਉਂਦੇ ਹਾਂ ਸੱਚ ਵੀ ਇਹ ਸੱਚ ਆ, ਨਸ਼ਾ ਹੈ, ਸਾਡੇ ਭੈਣ ਭਾਈ ਨਸ਼ੇ 'ਚ ਗਲਦਾਨ ਨੇ, ਅਸੀਂ ਨਸ਼ੇ ਖਿਲਾਫ ਲੜਨਾ ਚਾਹੁੰਦੇ ਹਾਂ, ਪਰ ਯੁੱਧ ਨਸ਼ੇ ਵਿਰੁੱਧ ਦੇ ਨਾਂ ਦੇ ਉੱਤੇ ਯੁੱਧ ਨੌਜਵਾਨੀ ਵਿਰੁੱਧ ਛਿੜਿਆ ਹੋਇਆ। ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੇ ਪੁੱਤ ਜਿਹੜੇ ਉਹਨਾਂ ਦਾ ਕਤਲ ਕੀਤਾ ਜਾਂਦਾ। ਇੱਕ ਤਾਂ ਨਸ਼ੇ ਦੀ ਓਵਰਡੋਜ਼ ਨਾਲ ਸਾਡੇ ਪੰਜਾਬ 'ਚ ਨੌਜਵਾਨ ਮਾਰੇ, ਪਰ ਇੱਕ ਨਸ਼ਾ ਕਰਕੇ ਉਹਦੀ ਓਵਰਡੋਜ਼ ਕਰਕੇ ਕਿਸੇ ਦਾ ਕਤਲ ਕੀਤਾ ਜਾ ਰਿਹਾ। ਇਹ ਦੋਵੇਂ ਵਰਤਾਰੇ ਸਾਡੇ ਪੰਜਾਬ 'ਚ ਹੋ ਰਹੇ। ਸਾਡੀਆਂ ਧੀਆਂ ਅੱਜ ਮਜਬੂਰ ਨੇ ਗਲਤ ਕੰਮਾਂ 'ਚ, ਕਿਵੇਂ ਉਹਨਾਂ ਦੇ ਘਰ ਵਾਲੇ ਜਿਹੜੇ ਆ ਉਹ ਨਸ਼ਾ ਕਰਨ ਚਲੇ ਗਏ।
ਪਰ ਕੀ ਲੱਗਦਾ ਨਹੀਂ ਹੈਰੀ ਜੀ, ਜਿਹੜਾ ਨਸ਼ਾ ਕਰਦਾ ਉਹਦਾ ਨਾ ਤੇ ਕੋਈ ਭਰਾ ਆ, ਨਾ ਕੋਈ ਪਿਤਾ, ਨਾ ਕੋਈ ਭੈਣ ਭਰਾ, ਨਾ ਕੋਈ ਰਿਸ਼ਤੇਦਾਰ ਆ, ਕਿਉਂਕਿ ਉਹਨੂੰ ਸਿਰਫ ਨਸ਼ਾ ਹੀ ਦੀਦਾ। ਨਸ਼ੇ ਦੀ ਪੂਰਤੀ ਵਾਸਤੇ ਪਤਾ ਨਹੀਂ ਉਹ ਕਿਹਨੂੰ ਜਿਹੜਾ ਕਿ ਉਹ ਬਲੀ ਚੜਾ ਸਕਦਾ ਉਹ ਕਦੇ।
ਦੇਖੋ, ਜਿਸ ਦੀ ਔਰਤ ਨਸ਼ਾ ਆਪਣੇ ਘਰ ਵਾਲੇ ਨੂੰ ਵੀ ਤੂੰ ਘਰ ਬਹਿ ਕੇ ਨਸ਼ਾ ਕਰ ਲਾ, ਵੀ ਬਾਹਰ ਸਾਡੀ ਬੇਇੱਜ਼ਤੀ ਨਾ ਖਰਾਬ ਕਰ, ਉਹ ਹੋਟਲਾਂ 'ਚ ਅੱਜ ਕਈ ਇਹੋ ਜਿਹੀਆਂ ਸਾਨੂੰ ਮਿਲੀਆਂ ਔਰਤਾਂ ਵੀ ਉਹ ਆਪ ਖੁਦ ਨਸ਼ੇ 'ਤੇ ਲੱਗ ਗਈਆਂ। ਆਪਣੇ ਘਰ ਵਾਲੇ ਨੂੰ ਨਸ਼ੇ ਤੋਂ ਕੱਢਣ ਦੇ ਚੱਕਰ 'ਚ ਉਹ ਗਲਤ ਰਾਹ ਪਈਆਂ, ਗਲਤ ਰਾਹ ਪੈ ਕੇ ਉਹਨਾਂ ਨੂੰ ਜਿਹੜਾ ਉਹ ਵੀ ਨਸ਼ੇ 'ਤੇ ਲਾਇਆ ਗਿਆ। ਇਹੋ ਜਿਹੇ ਹਾਲਾਤ ਸਾਡੇ ਅੱਜ ਪੰਜਾਬ ਦੇ ਹੋਏ ਪਏ। ਬੜੇ ਵੱਡੇ ਪੱਧਰ 'ਤੇ ਨਸ਼ਾ ਹੈ, ਮੈਂ ਕਹਿੰਦਾ ਹੈ, ਠੀਕ ਆ। ਸਰਕਾਰ ਕਹਿੰਦੀ ਅਸੀਂ ਸੱਠ ਕਿੱਲੋ ਇੱਥੋਂ ਫੜ ਲਿਆ, ਚਾਲੀ ਕਿੱਲੋ ਇੱਥੋਂ ਫੜ ਲਿਆ, ਪੰਜਾਹ ਕਿੱਲੋ ਉੱਥੋਂ ਫੜ ਲਿਆ, ਸੌ ਕਿੱਲੋ ਉੱਥੋਂ ਫੜ ਲਿਆ। ਯਾਰ ਇਹ ਸਾਡੀ ਜ਼ਿੰਮੇਵਾਰੀ ਨਹੀਂ ਆ। ਅਸੀਂ ਨਸ਼ੇ ਖਿਲਾਫ ਕੰਮ ਕਰ ਸਕਦੇ ਹਾਂ, ਪ੍ਰਸ਼ਾਸਨ ਇਸ ਚੀਜ਼ ਦੀ ਤਨਖਾਹ ਲੈਂਦਾ, ਪਰ ਪ੍ਰਸ਼ਾਸਨ ਕਿਸ ਚੀਜ਼ ਦੀ ਤਨਖਾਹ ਲੈ ਰਿਹਾ? ਪ੍ਰਸ਼ਾਸਨ ਲੈ ਰਿਹਾ ਤੁਸੀਂ ਵੀਡੀਓ ਨਹੀਂ ਪਾਉਣੀ, ਤੁਸੀਂ ਨਸ਼ੇ ਖਿਲਾਫ ਗੱਲ ਨਹੀਂ ਕਰਨੀ। ਸਾਨੂੰ ਥਾਣਿਆਂ 'ਚ ਸੱਦ ਕੇ ਬੇਇੱਜ਼ਤ ਕੀਤਾ ਜਾਂਦਾ, ਸਾਨੂੰ ਧਮਕੀਆਂ ਦਵਾਈਆਂ ਜਾਂਦੀਆਂ ਪ੍ਰਸ਼ਾਸਨ ਵੱਲੋਂ ਵੀ ਅਤੇ ਸ਼ਾਸਨ ਵੱਲੋਂ ਵੀ ਅਤੇ ਗੁੰਡਾ ਅਨਸਰਾਂ ਵੱਲੋਂ ਵੀ। ਸਾਨੂੰ ਐਮ ਐਲ ਏ ਧਮਕੀਆਂ ਦਿੰਦੇ ਵੀ ਤੁਸੀਂ ਆਵਾਜ਼ ਨਹੀਂ ਚੁੱਕਣੀ। ਅਸੀਂ ਕਿਉਂ ਨਾ ਚੁੱਕਾਂਗੇ? ਅਸੀਂ ਇਸ ਦੇਸ਼ ਦੇ ਬਾਸ਼ਿੰਦੇ ਹਾਂ, ਅਸੀਂ ਉਹ ਵੋਟਰ ਹਾਂ ਜਿਹੜੇ ਪੂਰੇ ਸਿਸਟਮ ਨੂੰ ਚਲਾਉਂਦੇ ਹਾਂ। ਅਸੀਂ ਨੇਤਾ ਚੁਣ ਕੇ ਭੇਜਦੇ ਹਾਂ, ਸਾਡੇ ਟੈਕਸ ਤੋਂ ਜਿਹੜੀ ਹੈ ਪੁਲਿਸ ਵਾਲਿਆਂ ਨੂੰ ਤਨਖਾਹ ਮਿਲਦੀ ਆ। ਅਸੀਂ ਉਹ ਲੋਕ ਹਾਂ ਜਿਹੜੇ ਇਹਨਾਂ ਦੇ ਢਿੱਡ ਭਰਦੇ ਹਾਂ। ਅਤੇ ਅੱਜ ਜੇ ਅਸੀਂ ਆਪਣੀ ਆਵਾਜ਼ ਨਾ ਚੁੱਕਾਂਗੇ ਤਾਂ ਸਾਡੀ ਆਵਾਜ਼ ਕੌਣ ਚੁੱਕੂਗਾ? ਅੱਜ ਮੈਂ ਤੁਹਾਡੇ ਇਹ ਵੀ ਚੈਨਲ ਦੇ ਮਾਧਿਅਮ ਨਾਲ ਗਰੇਵਾਲ ਜੀ ਕਹਿਣਾ ਚਾਹੁੰਦਾ, ਬੜੇ ਵੱਡੇ ਪੱਧਰ 'ਤੇ ਚੈਨਲਾਂ ਨੂੰ ਜਿਹੜਾ ਫੰਡਿੰਗ ਕੀਤੀ ਜਾ ਰਹੀ ਆ ਕਿ ਤੁਸੀਂ ਨਸ਼ੇ ਦੀ ਗੱਲ ਨਹੀਂ ਕਰਨੀ, ਤੁਸੀਂ ਪੋਜ਼ੀਟਿਵ ਚੀਜ਼ਾਂ ਵਿਖਾਓ ਵੀ ਨਸ਼ਾ ਖਤਮ ਹੋ ਗਿਆ ਪੰਜਾਬ 'ਚ, ਲੋਕ ਬੜੇ ਸੁਖਾਲੇ ਹੋ ਗਏ, ਲੋਕ ਜਿਹੜੇ ਘਰਾਂ 'ਚੋਂ ਜਿਹੜੇ ਨਿਕਲਦੇ ਹਨ ਬੇਖੌਫ, ਸਾਡੀਆਂ ਧੀਆਂ ਦੀਆਂ ਚੁੰਨੀਆਂ ਲਾਹੀਆਂ ਜਾ ਰਹੀਆਂ, ਸਾਡੀਆਂ ਧੀਆਂ ਦੀਆਂ ਚੈਨੀਆਂ ਖੋਹਣ ਦੇ ਚੱਕਰ 'ਚ ਉਹਨਾਂ ਦੇ ਕਤਲ ਕੀਤੇ ਜਾ ਰਹੇ ਆ। ਯੂਨੀਵਰਸਿਟੀ ਦੇ ਲਾਗੇ ਇੱਕ ਧੀ ਦੀ ਚੈਨੀ, ਉਹ ਮੋਬਾਈਲ ਖੋਹੰਦਿਆਂ ਉਹ ਮੋਬਾਈਲ ਸੜਕ ਤੋਂ ਡਿੱਗੀ ਅਤੇ ਉਹਦਾ ਸਿਰ ਵੱਜਾ, ਉਹ ਖਤ- ਉਹ ਮਰ ਗਈ। ਤੁਸੀਂ ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਕਰਕੇ ਆਏ ਸੀ ਕਿ ਰਕਸ਼ੇ ਵਾਲੇ ਦੀ, ਉਹ ਬਾਪ ਦੀ ਕੀ ਮਜਬੂਰੀ ਹੋਊਗੀ ਦੇਖੋ, ਜਿਹੜਾ ਕਹਿੰਦਾ ਵੀ ਮੈਂ ਉਹਨੂੰ ਮੈਂ ਵੀ ਮਿਲਿਆ ਸੀਗਾ, ਤੁਸੀਂ ਵੀ ਇੰਟਰਵਿਊ ਕੀਤੀ, ਹਾਂ ਸਰਵਨ ਸ਼ਾਇਦ ਪਿੰਡ ਦਾ ਸੀਗਾ ਕਿਸੇ ਦਾ, ਰਕਸ਼ਾ ਚਲਾਉਣ ਆਉਂਦਾ ਸੀਗਾ ਛੇਹਰਟੇ, ਆਪਣੀ ਕਿਰਤ ਕਰਨ ਆਉਂਦਾ, ਉਮਰ ਉਹਦੀ ਵੀ ਪਚਾਸੀ ਕੁ ਸਾਲ ਦੀ ਸੀਗੀ। ਅਤੇ ਜਦੋਂ ਆਏ ਗੱਲ ਕਹਿੰਦਾ ਵੀ ਮੈਨੂੰ ਰੋਟੀ ਦੀ ਨਹੀਂ ਜ਼ਰੂਰਤ, ਮੈਨੂੰ ਕਹੇ ਬਾਬਾ ਤੇਰਾ ਕੋਈ ਹਜ਼ਾਰ ਖੰਡ ਲਾ ਦੇ, ਕਹਿੰਦਾ ਰੋਟੀ ਦੀ ਨਹੀਂ ਜ਼ਰੂਰਤ। ਤੁਹਾਡੀ ਵੀ ਇੰਟਰਵਿਊ 'ਚ ਗੱਲਾਂ ਕਰਦਾ ਅਤੇ ਉਹ ਕਹਿੰਦਾ ਵੀ ਮੈਂ ਸਿਰਫ ਜਿਹੜੀ ਦਿਹਾੜੀ ਲਾਉਣ ਆਉਂਦਾ ਅਤੇ ਆਪਣੇ ਬੱਚਿਆਂ ਦੇ ਨਸ਼ੇ ਦੀ ਪੂਰਤੀ ਲਈ ਉਹਨਾਂ, ਰੋਟੀ ਤਾਂ ਮੈਨੂੰ ਗੁਰਦੁਆਰਾ ਵੀ ਦੇ ਲੈਂਦਾ। ਅਤੇ ਹਾਲੇ ਤੁਸੀਂ ਵੀਡੀਓ ਵਿਖਾ ਰਹੇ ਜੇ ਅਤੇ ਇੱਕ ਤੁਹਾਡੇ ਪਿੱਛੇ ਇੱਕ ਨੌਜਵਾਨ ਨਸ਼ੇ 'ਚ ਧੁੱਤ ਉੱਥੇ ਝੂਮ ਰਿਹਾ, ਅਤੇ ਤੁਹਾਨੂੰ ਪ੍ਰਸ਼ਾਸਨ ਕੀ ਕਹਿ ਰਿਹਾ ਵੀ ਵੀਡੀਓ ਡਿਲੀਟ ਕਰ ਦੇ।
ਹੈਂ, ਸਾਨੂੰ ਇਹ ਕਹਿ ਰਿਹਾ ਵੀ ਇਹ ਵੀਡੀਓ ਸ਼ੇਅਰ ਨਹੀਂ ਕਰਨੀ। ਇਹ ਹਾਲਾਤ ਆ ਸਾਡੇ ਪੰਜਾਬ ਦੇ। ਨਸ਼ਾ ਜੇ ਖਤਮ ਆ ਤੇ ਸਰਕਾਰ ਸਿੱਧੇ ਤੌਰ ਤੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਆ, ਫਿਰ ਜ਼ੀਰੋ ਟੋਲਰੈਂਸ ਤੇ ਰਵੇ। ਇਸ ਵੇਲੇ ਬੜੀ ਵੱਡੀ ਪੱਧਰ ਤੇ ਲੋਕਾਂ ਨੂੰ ਧੋਖੇ 'ਚ ਰੱਖਿਆ ਜਾ ਰਿਹਾ, ਲੋਕਾਂ ਨੂੰ ਜਿਹੜਾ ਭਰਮ 'ਚ ਰੱਖਿਆ ਜਾ ਰਿਹਾ। ਸਾਡੇ ਧੀਆਂ ਪੁੱਤ ਅੱਜ ਵੀ ਮਰ ਰਿਹਾ। ਤੁਸੀਂ ਦੇਖਿਆ ਨਾ ਕਿ ਏਐਸਆਈ ਆਪਣੇ ਪੁੱਤ ਦੀ ਲਾਸ਼ ਦੇ ਉੱਤੇ ਰੋ ਰਿਹਾ, ਉਹ ਸਰਿੰਜ ਉਹਦੇ, ਉਹ ਕਹਿੰਦਾ ਘਰੋਂ ਬੀਰ ਪੀਣ ਆਇਆ ਸੀਗਾ, ਨਸ਼ਾ ਕਰਦਾ ਸੀਗਾ, ਉਹ ਸਰਿੰਜ ਉਹਦੇ ਅਰਦਾਸ ਕਰਦਾ ਵੀ ਅਸੀਂ ਉਹ ਪੰਜਾਬੀ ਆ ਵੀ ਹੁਣ ਜਿਹੜੇ ਸਾਡੇ ਧੀਆਂ ਪੁੱਤ ਮਰਨਗੇ ਤੇ ਅਸੀਂ ਸ਼ੁਕਰ ਉਸ ਵਾਹਿਗੁਰੂ ਦਾ ਕਰਾਂਗੇ। ਅਸੀਂ ਉਹਨਾਂ ਖਿਲਾਫ ਵਾਹਿਗੁਰੂ ਤੋਂ, ਆਪਣੇ ਅਕਾਲ ਪੁਰਖ ਤੋਂ ਅਰਦਾਸ ਕਰਦੇ ਵੀ ਸਾਨੂੰ ਤਾਕਤ ਦੇ ਵੀ ਅਸੀਂ ਜਿਸ ਤਰ੍ਹਾਂ ਮੇਰੇ ਤਾਏ ਦਾ ਕਤਲ ਕੀਤਾ, ਇਹ ਕਤਲ ਨੇ ਸਾਰੇ, ਇਹ ਮੇਰੇ ਤਾਏ ਦੇ ਕਤਲ ਕੀਤਾ ਤੇ ਜਿਹੜੇ ਨੌਜਵਾਨ ਸਰਿੰਜਾਂ ਨਾਲ ਮਾਰੇ ਉਹ ਵੀ ਸੋਚੇ ਸਮਝੇ ਕਤਲ ਨੇ। ਵੀ ਸਾਨੂੰ ਇੰਨੀ ਵਾਹਿਗੁਰੂ ਤਾਕਤ ਦੇ, ਅਕਾਲ ਪੁਰਖ ਇੰਨੀ ਸਾਨੂੰ ਤਾਕਤ ਦੇ ਵੀ ਅਸੀਂ ਇਸ ਗਲਤ ਅਲਾਮਤ ਖਿਲਾਫ ਆਵਾਜ਼ ਚੁੱਕੀਏ, ਇਸ ਖਿਲਾਫ ਜੰਗ ਕਰੀਏ। ਜੇ ਸਾਨੂੰ ਉਸ 'ਚ ਆਪਣੀ ਮੌਤ ਦਾ ਵੀ ਸਾਹਮਣਾ ਕਰਨਾ ਪਵੇ ਤੇ ਅਸੀਂ ਉਸ ਲਈ ਵੀ ਤਿਆਰ ਰਹੀਏ, ਤਾਂ ਜੋ ਵੀ ਸਾਡੇ ਧੀਆਂ ਪੁੱਤ ਬਚ ਸਕਣ, ਸਾਡਾ ਆਉਣ ਵਾਲਾ ਭਵਿੱਖ ਬਚੇ। ਨਹੀਂ ਤੇ ਸੱਚੀਓ ਗੱਲ ਗਰੇਵਾਲ ਸਾਹਿਬ, ਤੁਸੀਂ ਰੋਜ਼ ਜਾਂਦੇ ਹੋ, ਤੁਸੀਂ ਦੇਖਦੇ ਹੋ ਹਾਲਾਤ, ਨਹੀਂ ਤੇ ਪੰਜਾਬ 'ਚ ਨੌਜਵਾਨ ਪੀੜ੍ਹੀ ਖਤਮ ਹੋ ਜੂ। ਪੰਜਾਬ 'ਚ ਜਿਹੜੀ ਆ ਸਾਡੀਆਂ ਧੀਆਂ ਗਲਤ ਰਾਹ ਪੈਣਗੀਆਂ, ਪੰਜਾਬ ਦੀ ਜਵਾਨੀ ਗਰਕ ਹੋ ਜੂ, ਕਰਾਹੇ ਪਈ ਆ। ਪਰ ਉਹਨੂੰ ਹਟਾਉਣਾ ਸਰਕਾਰ ਦਾ ਕੰਮ ਸੀਗਾ, ਪਰ ਉਹਨੂੰ ਹਟਾ ਅਸੀਂ ਲੋਕ ਰਹੇ ਹਾਂ, ਤੁਸੀਂ ਲੋਕ ਰਹੇ ਹੋ, ਤੁਸੀਂ ਆਪਣੇ ਚੈਨਲ ਦੇ ਰਾਹੀਂ ਵਿਖਾ ਰਹੇ ਹੋ। ਪਰ ਸਰਕਾਰ ਕਹਿੰਦੀ ਆ ਵੀ ਜੇ ਤੁਸੀਂ ਚੈਨਲ 'ਤੇ ਕੁਛ ਵਿਖਾਇਆ ਤੁਹਾਡੇ ਵੀ ਗਲ 'ਚ ਗੂਠ ਦੇਵਾਂਗੇ, ਅਤੇ ਜੇ ਮੇਰੇ ਵਰਗਾ ਕੋਈ ਉੱਠਦਾ ਤਾਂ ਉਹਦੇ ਵੀ ਗਲ 'ਚ ਗੂਠ ਦੇਵਾਂਗੇ। ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਪਰ ਅਸੀਂ ਤੁਹਾਡੇ ਮੈਂ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ, ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਹਾਂ, ਭਗਵੰਤ ਮਾਨ ਦੇ ਬਾਨਵੇਂ ਜਿਹੜੀਆਂ ਭੇਡਾਂ ਅਸੀਂ ਚੁਣ ਕੇ ਭੇਜਤੀਆਂ ਅਤੇ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਚੁੱਪ ਕਰਕੇ ਬਹਿਣ ਵਾਲੇ ਨਹੀਂ, ਅਸੀਂ ਇਸ ਅਲਾਮਤ ਖਿਲਾਫ ਜਿਹੜਾ ਆਵਾਜ਼ ਚੁੱਕਦੇ ਰਵਾਂਗੇ। ਦੂਸਰੀ ਗੱਲ, ਜਿਹੜੇ ਕਹਿੰਦੇ ਆ ਵੀ ਤੁਸੀਂ ਵੀਡੀਓ ਨਹੀਂ ਪਾਉਣੀ, ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਪ੍ਰਸ਼ਾਸਨ ਨੂੰ ਵੀ ਇਹ ਗੱਲ ਕਹਿੰਦੇ ਹਾਂ, ਅਸੀਂ ਲਗਾਤਾਰ ਵੀਡੀਓ ਪਾਵਾਂਗੇ। ਜਦੋਂ ਮੈਨੂੰ ਧਮਕੀ ਦਿੱਤੀ ਮੈਂ ਲਗਾਤਾਰ ਵੀਡੀਓ ਪਾਈਆਂ, ਹੁਣ ਫਿਰ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਤੁਸੀਂ ਸਾਨੂੰ ਥਾਣੇ ਜਿੰਨਾ ਬੇਇੱਜ਼ਤ ਕਰਨਾ ਕਰ ਲਓ, ਜਿੰਨਾ ਤੁਸੀਂ ਡਰਾਉਣਾ ਡਰਾ ਲਓ, ਪਰ ਅਸੀਂ ਸਰਕਾਰ ਦੇ ਖਿਲਾਫ ਤੇ ਨਸ਼ੇ ਦੇ ਖਿਲਾਫ ਵੀਡੀਓ ਲਗਾਤਾਰ ਪਾਵਾਂਗੇ ਤੇ ਬਾਰ-ਬਾਰ ਪਾਵਾਂਗੇ। ਤੁਸੀਂ ਸਾਨੂੰ ਜਿੰਨਾ ਡਰੋ, ਸਾਡੇ 'ਤੇ ਪਰਚਾ ਕਰ ਦਿਓ ਨਾ ਕਰ ਦਿਓ, ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ। ਜੇ ਹੱਕ ਸੱਚ ਲਈ ਸਾਨੂੰ ਸਾਨੂੰ ਜੇਲ੍ਹ ਜਾਣਾ ਪਵੇ ਤਾਂ ਸਾਡੇ ਲਈ ਮਾਣ ਵਾਲੀ ਗੱਲ ਹੋਊਗੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਹੈਰੀ ਜੀ ਨੇ ਅੱਜ ਆਪਣੇ ਉਸ ਤਾਇਆ ਜੀ ਦੀ, ਜਿਹੜੀ ਸਰਦਾਰ ਜਗੀਰ ਸਿੰਘ, ਜਿਨ੍ਹਾਂ ਦੀ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਦਰਦਨਾਕ ਮੌਤ ਜਿਹੜੀ ਉਹਨਾਂ ਦੀ ਹੋਈ ਸੀ, ਤੁਸੀਂ ਦੇਖਿਆ ਇੱਕ ਨਸ਼ੇ ਦੇ ਕਰਕੇ, ਇੱਕ ਨਸ਼ੇ ਦੀ ਪੂਰਤੀ ਕਰਕੇ ਕਿਸ ਤਰ੍ਹਾਂ ਇੱਕ ਹੱਸਦਾ ਵੱਸਦਾ ਪਰਿਵਾਰ ਜਿਹੜਾ ਉਜਾੜ ਦਿੱਤਾ ਗਿਆ ਸੀ।
ਅੱਜ ਉਹਨਾਂ ਨੇ ਬਿਆਨ ਕੀਤੀ ਆ ਅਤੇ ਉਹਨਾਂ ਦਾ ਮਨ ਜ਼ਰੂਰ ਭਰ ਆਇਆ, ਕਿਉਂਕਿ ਜਦੋਂ ਕਿਸੇ ਪਰਿਵਾਰ ਦਾ ਜੀਅ ਇਸ ਤਰ੍ਹਾਂ ਜਾਂਦਾ, ਜਦੋਂ ਕਿਤੇ ਲਾਪਤਾ ਹੁੰਦਾ, ਦੇਰ ਰਾਤ ਤੁਸੀਂ ਦੇਖਿਆ ਉਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਸੁੱਤੇ ਤੱਕ ਨਹੀਂ, ਪਰ ਜਦੋਂ ਪਤਾ ਲੱਗਾ ਵੀ ਉਹਨਾਂ ਦੇ ਤਾਇਆ ਜੀ ਇਸ ਦੁਨੀਆ 'ਤੇ ਨਹੀਂ ਰਹੇ ਤੇ ਉਹਨਾਂ ਦੇ ਕੀ ਬੀਤੀ ਪਰਿਵਾਰ 'ਤੇ। ਇਸ ਕਰਕੇ ਭਾਈ ਹੱਥ ਜੋੜ ਕੇ ਅਪੀਲ ਆ, ਆਪਣੇ ਪਰਿਵਾਰ ਨੂੰ ਨਸ਼ੇ ਤੋਂ ਦੂਰ ਰੱਖਿਓ, ਖਾਸ ਕਰਕੇ ਨਸ਼ਾ ਅਜਿਹਾ ਕੋਹੜ ਆ ਜਿਹੜਾ ਘਰਾਂ ਦੇ ਘਰ ਜਿਹੜਾ ਉਹ ਖਾ ਜਾਂਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।